Top Punjabi podcast ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਮਿਲਾਉਣ ਜਾ ਰਹੇ ਹਾਂ ਇੱਕ ਐਂਕਰ ਨੂੰ, ਜਿਨ੍ਹਾਂ ਦਾ ਨਾਮ ਹੈ gagan sidhu। ਇਹਨਾਂ ਨੇ ਆਪਣੀ ਜ਼ਿੰਦਗੀ ਚੰਡੀਗੜ੍ਹ ਦੇ ਵਿੱਚ ਬਹੁਤ ਸੈੱਟ ਕੀਤੀ ਹੈ। ਚਲੋ ਆਪਾਂ ਅੱਜ ਮਿਲਦੇ ਹਾਂ। ਭੈਣੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਔਰ ਹਾਂਜੀ, ਵਧੀਆ, ਠੀਕ ਠਾਕ।
ਹੋਰ ਠੀਕ ਠਾਕ ਭੈਣੇ?
ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਦੌਰਾਨ ਸਾਰੇ ਦਰਸ਼ਕਾਂ ਦਾ ਵੀ, ਤੁਹਾਡਾ ਵੀ, ਕਿਉਂਕਿ ਇੱਕ ਤਾਂ ਤੁਹਾਡੇ ਚੈਨਲ ਦਾ ਮੈਂ ਨਾਮ ਪਹਿਲਾਂ ਵੀ ਜ਼ਿਕਰ ਕੀਤਾ ਕਿ ਮੈਨੂੰ ਸੋਹਣਾ ਲੱਗਿਆ ਕਿ Top Punjabi Podcast ਵੀ ਜਿਹੜੇ ਬੰਦੇ ਟੌਪ ਦੇ, ਤੇ ਇਹ ਵੀ ਸ਼ੁਕਰਾਨਾ ਕਰਦੇ ਆ ਕਿ ਤੁਸੀਂ ਟੌਪ 'ਚ ਗਿਣੇ ਆ।
ਹਾਂ ਭੈਣੇ। ਹੂੰ। ਹਾਂਜੀ ਹਾਂਜੀ ਹਾਂਜੀ। ਹਾਂਜੀ ਭੈਣੇ।
ਤੇ ਦੂਜੀ ਗੱਲ ਵੀ ਤੁਸੀਂ ਗੱਲ ਕੀਤੀ ਵੀ ਚੰਡੀਗੜ੍ਹ ਦੇ ਵਿੱਚ ਆ ਕੇ ਲਾਈਫ ਸੈਟਲ ਕਰਨ ਦੀ, ਤੇ ਬਿਲਕੁਲ ਜੀ ਲੋਕ ਮੰਨਦੇ ਆ ਤੇ ਚੰਗੀ ਗੱਲ ਆ, ਵਧੀਆ ਚੰਗੀ ਚੀਜ਼ ਆ।
ਹਾਂ ਹਾਂ ਭੈਣੇ। ਹੂੰ। ਹੂੰ। ਭੈਣੇ ਇਹ ਮਤਲਬ ਇੱਥੇ ਆ ਕੇ ਨਾ ਲੋਕ ਆਪਾਂ ਦੇਖਿਆ ਵੀ ਕੁੜੀਆਂ ਦੇ ਹਾਲਾਤ ਗਲਤ ਹੀ ਹੋ ਜਾਂਦੇ ਨੇ, ਪਰ ਤੁਸੀਂ ਫਿਰ ਵੀ ਆਪਣੇ ਘਰ ਪਰਿਵਾਰ ਬਾਰੇ ਸਾਰਾ ਕੁਝ ਸੋਚਦੇ ਹੋ ਹਨਾ, ਐਂਕਰ ਬਣੀ ਹੋ ਤੁਸੀਂ ਹਨਾ, ਕਿੰਨੀ ਸਟਰਗਲ ਕੀਤੀ ਹੈ ਤੁਸੀਂ, ਕਿੱਥੋਂ ਇੱਥੇ ਆ ਕੇ ਪਹਿਲਾਂ ਕੀ ਕੰਮ ਕਰਨ ਲੱਗੇ ਸੀ?
ਬਈ ਮੈਂ ਲਿਖਦੀ ਹੁੰਦੀ ਸੀ, ਜੇ ਮੈਂ ਸਟਾਰਟਿੰਗ ਦੀ ਗੱਲ ਕਰਾਂ ਤਾਂ ਮੈਂ ਇੱਕ ਸਿੰਗਰ ਜਾਂ ਇੱਕ ਅੱਛੀ ਰਾਈਟਰ, ਚੰਗੇ ਲਿਖਾਰੀ ਜਾਨੀ ਵਰਗਿਆਂ ਦੀ ਲਿਸਟ ਦੇ ਵਿੱਚ ਆਪਦਾ ਨਾਮ ਲਿਆਉਣਾ ਚਾਹੁੰਦੇ ਸੀ।
ਠੀਕ ਹੈ ਭੈਣੇ। ਹਾਂਜੀ। ਹਾਂਜੀ। ਠੀਕ ਹੈ ਭੈਣੇ।
ਸਾਰਿਆਂ ਸਾਰਿਆਂ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੈ।
ਠੀਕ ਹੈ।
ਤੇ ਮੈਂ ਇੱਥੇ ਜਦੋਂ ਆਉਣੀ ਆ ਤਾਂ ਮੈਂ ਉਸੇ ਮਕਸਦ ਦੇ ਨਾਲ ਹੀ ਆਈ ਸੀ।
ਠੀਕ ਹੈ ਭੈਣੇ।
ਪਰ ਕਹਿੰਦੇ ਜੋ ਮੈਂ ਬਣਨਾ ਚਾਹੁੰਦੀ ਸੀ ਉਹ ਸੋਹਣਾ ਸੀ, ਪਰ ਜੋ ਉਹਨੇ ਬਣਾਤਾ ਉਹ ਬਹੁਤ ਸੋਹਣਾ ਹੈ।
ਹਾਂਜੀ।
ਤਾਂ
ਜਿਹੜਾ ਮਣਕਾ ਮ- ਰੱਬ ਨੇ ਮਣ ਮਾਲਾ ਬਣਾਈ ਹੈ ਨਾ ਜਿਹੜੀ, ਉਹ ਮਣਕਾ ਜਿਹੜਾ ਉਹ ਸਹੀ ਲੱਗੂ ਹੀ ਪਾਊਗਾ, ਆਪਾਂ ਜੋ ਮਰਜ਼ੀ ਸੋਚੀ ਜਾਈਏ, ਜੋ ਕੁਦਰਤ ਨੇ ਕਰਨਾ ਉਹ ਕੁਦਰਤ ਹੀ ਰਹਿਣਾ।
ਹਾਂ, ਆਪਾਂ ਜੋ ਮਰਜ਼ੀ ਸੋਚੀਏ, ਬਿਲਕੁਲ ਹਰੇਕ ਚੀਜ਼ ਦਾ ਇੱਕ ਸਮਾਂ ਹੈ ਤੇ ਮੈਂ ਕੁਦਰਤ ਤੇ ਬੜਾ ਯਕੀਨ ਕਰਦੀ ਹਾਂ।
ਹਾਂਜੀ। ਠੀਕ ਹੈ।
ਹਰੇਕ ਚੀਜ਼ ਦਾ ਇੱਕ ਸਮਾਂ। ਮੈਂ ਨਹੀਂ ਕਹਿੰਦੀ ਵੀ ਮੈਂ ਗਾਇਕੀ ਜਾਂ ਮੈਂ ਰਾਈਟਿੰਗ ਛੱਡਤੀ, ਉਹ ਵੀ ਮੈਂ ਨਾਲ ਨਾਲ ਕਰ ਰਹੀ ਹਾਂ, ਪਰ ਸ਼ਾਇਦ ਉਹਨਾਂ ਤੋਂ ਵੀ ਪਹਿਲਾਂ ਸਮਾਂ ਇਸ ਚੀਜ਼ ਦਾ ਸੀ ਕਿ ਇਹ ਲੋਕਾਂ ਦੇ, ਪੰਜਾਬ ਦੇ, ਸਮਾਜ ਦੇ ਮੁੱਦਿਆਂ ਤੇ ਗੱਲ ਕਰਨਾ ਸ਼ਾਇਦ ਉਹਨਾਂ ਨਾਲੋਂ ਜ਼ਿਆਦਾ ਜ਼ਰੂਰੀ ਸੀ।
ਹਾਂ। ਹਾਂਜੀ। ਠੀਕ ਹੈ ਭੈਣੇ। ਠੀਕ ਹੈ ਭੈਣੇ। ਹੂੰ।
ਤੇ ਫਿਰ ਪ੍ਰਮਾਤਮਾ ਨੇ ਉਹ ਚੀਜ਼ ਪਹਿਲਾਂ ਮੂਹਰੇ ਲਿਆਤੀ ਤੇ ਉਹ ਪਹਿਲਾਂ ਕਰਵਾ ਦਿੱਤੀ।
ਹੂੰ।
ਤੇ ਗਾਣਿਆਂ ਦਾ ਵੀ ਸਮਾਂ ਉਹਨੇ ਲਿਖਿਆ, ਇਹੋ ਜਿਹੀ ਗੱਲ ਨਹੀਂ ਲਿਖਿਆ ਨਹੀਂ, ਪਰ ਕਦੋਂ ਲਿਖਿਆ ਇਹ ਉਹੀ ਜਾਣਦਾ।
ਲਿਖਿਆ ਹਾਂ, ਜਦੋਂ ਟਾਈਮ ਰੱਬ ਨੇ ਕ- ਕਦੋਂ ਲਿਖਿਆ ਰੱਬ ਜਾਣਦਾ, ਉਹੀ ਜਾਣਦਾ। ਹਾਂ ਭੈਣੇ।
ਤੇ ਜਦੋਂ ਹੋਇਆ ਉਹ ਉਹਦੇ 'ਚ ਵੀ ਆ ਜਾਂਗੀ।
ਜਿਵੇਂ ਭੈਣੇ ਮੈਂ ਤੁਹਾਡੀ ਨਾ ਇੰਸਟਾਗ੍ਰਾਮ ਤੇ ਤੁਹਾਡੀ ਵੀਡੀਓ ਦੇਖੀ ਨੇ, YouTube ਤੇ ਦੇਖੀ ਨੇ ਨਾ, ਤੁਸੀਂ ਮਤਲਬ ਇਹ ਸੋਚਦੇ ਹੋ ਵੀ ਕੁੜੀ ਇਕੱਲੀ ਰਹਿ ਕੇ ਵੀ ਆਪਦਾ ਗੁਜ਼ਾਰਾ ਕਰ ਸਕਦੀ ਹੈ, ਪਰ ਮੈਨੂੰ ਲੱਗਦਾ ਵੀ ਜਿਵੇਂ ਚੰਡੀਗੜ੍ਹ ਦੇ ਵਿੱਚ ਨੌ ਦਸ ਹਜ਼ਾਰ ਰੁਪਏ ਜ਼ਿਆਦਾ ਜ਼ਿਆਦਾ ਇੰਨੀ ਤਨਖਾਹ ਦਿੰਦੇ ਨੇ ਭੈਣੇ, ਉਹਦੇ ਨਾਲ ਤਾਂ ਗੁਜ਼ਾਰਾ ਹੋ ਨਹੀਂ ਸਕਦਾ।
ਨਹੀਂ ਬਈ, ਮੈਂ ਆਏਂ ਨਹੀਂ ਕਿਹਾ ਵੀ ਕੁੜੀ, ਨਹੀਂ ਮੈਂ ਆਏਂ ਨਹੀਂ ਕਿਹਾ ਵੀ ਕੁੜੀ ਇਕੱਲੀ ਰਹਿਣੀ ਚਾਹੀਦੀ ਹੈ, ਕਿਉਂਕਿ ਦੋਨਾਂ ਦਾ ਵਿਆਹ ਜਾਂ ਵਿਆਹ ਕਹਿ ਲਓ ਜਾਂ ਦੋਨਾਂ ਦੇ ਨਾਲ ਹੀ ਸੰਸਾਰ ਚੱਲਦਾ ਹੈ, ਸ੍ਰਿਸ਼ਟੀ ਦਾ ਨਿਯਮ ਆ, ਇਹੀ ਕੁਦਰਤ ਨੇ ਬਣਾਇਆ।
ਹਾਂਜੀ। ਹੂੰ। ਹਾਂਜੀ। ਹਾਂ ਤਾਂ- ਹਾਂ ਭੈਣੇ, ਇਹੀ ਇਹੀ ਕੁਦਰਤ ਨੇ ਬਣਾਇਆ ਭੈਣੇ। ਹਾਂ। ਹਾਂ।
ਤੇ ਮੈਂ ਕੋਈ ਨਹੀਂ ਹੁੰਦੀ ਉਹਨੂੰ ਚੈਲੰਜ ਕਰਨ ਵਾਲੀ।
ਚਲੋ।
ਪਰ ਇੱਕ ਗੱਲ ਇਹ ਇਹ ਹੁੰਦੀ ਹੈ ਕਿ ਵਿਆਹ ਤੋਂ ਪਹਿਲਾਂ ਵੀ ਕੁੜੀ ਨੇ ਪੈਰਾਂ ਤੇ ਸਟੈਂਡ ਹੋਣਾ ਹੁੰਦਾ।
ਚਲੋ।
ਉੱਥੇ ਫਿਰ ਉਹਨੂੰ ਮੈਨੂੰ ਲੱਗਦਾ ਵੀ ਉਹਨੂੰ ਜੇ ਗੱਲ ਕਰਨੀ ਹੋਵੇ ਇਮੋਸ਼ਨਲੀ, ਤੁਸੀਂ ਕਿਸੇ ਦੀ ਮਦਦ ਲੈ ਲਓ, ਚਾਹੇ ਉਹ ਦੋਸਤ ਹੈ, ਚਾਹੇ ਉਹ ਤੁਹਾਡਾ ਬॉयਫ੍ਰੈਂਡ ਹੈ, ਠੀਕ ਹੈ, ਮੈਂ ਇਹ ਇਸ ਚੀਜ਼ ਦੀ ਵੀ ਨਿੰਦਿਆ ਨਹੀਂ ਕਰਦੀ, ਪਰ ਜਦੋਂ ਕੋਈ ਬੰਦਾ ਕਿਸੇ ਤੋਂ ਫਾਈਨੈਂਸ਼ੀਅਲੀ ਹੈਲਪ ਦੇ ਤੌਰ ਤੇ ਹਨਾ ਪੈਸਾ ਲੈਣਾ ਸ਼ੁਰੂ ਕਰ ਦਿੰਦਾ, ਉਹ ਮਾੜਾ ਹੈ।
ਹਾਂਜੀ ਹਾਂਜੀ। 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 ਹੂੰ। ਹਾਂਜੀ। ਮੈਡਮ।
ਉਹ ਮਾੜਾ ਹੈ। ਜੇ ਤੁਹਾਡੇ ਕੋਲ ਤੁਸੀਂ ਕਿਹਾ ਅੱਠ ਦਸ ਹਜ਼ਾਰ ਚ ਗੁਜ਼ਾਰਾ ਨਹੀਂ ਹੁੰਦਾ, ਹੁੰਦਾ ਬਈ, ਇਹਦੇ ਚ ਕੋਈ ਸ਼ੱਕ ਨਹੀਂ, ਪਰ ਆਪਦੇ ਜਿਹੜੇ ਸ਼ੌਂਕ ਹੈ ਨਾ ਉਹਨਾਂ ਨੂੰ ਮਾਰਨੇ ਪੈਂਦੇ ਆ।
ਹਾਂ। ਹੂੰ। ਠੀਕ ਹੈ। ਉਹ ਮਾਰਨੇ
ਤੇ ਸਿਰਫ ਲੋੜਾਂ ਦਾ, ਉਹ ਵੀ ਜਾਇਜ਼ ਲੋੜਾਂ, ਲੋੜਾਂ ਚ ਵੀ ਜਾਇਜ਼ ਹੁੰਦੀਆਂ ਬਈ, ਲੋੜਾਂ ਚ ਵੀ ਜਾਇਜ਼ ਹੁੰਦੀਆਂ, ਤਾਂ ਜਾਇਜ਼ ਲੋੜਾਂ ਤੇ ਧਿਆਨ ਦੇਣਾ ਚਾਹੀਦਾ।
ਹਾਂ ਜੈ ਜੈ ਲੋੜ, ਹਾਂ। ਹੂੰ।
ਇਹ ਨਹੀਂ ਕਿ ਮੇਰੇ ਨਾਲ ਵਾਲੇ ਰੂਮ ਵਾਲੀ ਕੁੜੀ ਹਨਾ ਬ੍ਰਾਂਡ ਪਾ ਰਹੀ ਹੈ, ਬ੍ਰਾਂਡ ਪਾ ਰਹੀ ਹੈ ਤੇ ਮੈਂ ਵੀ ਬ੍ਰਾਂਡ ਪਾਉਣੇ ਆ, ਤੇ ਮੇਰੀ ਤਨਖਾਹ ਅੱਠ ਹਜ਼ਾਰ ਹੈ, ਮੈਂ ਬ੍ਰਾਂਡ ਕਿਵੇਂ ਪਾ ਲੂੰਗੀ ਬਈ?
ਹਾਂ। ਹਾਂਜੀ। ਜੇ ਜ਼ਿਆਦਾ ਪਾ ਰਹੀ ਆ ਮੈਂ। ਠੀਕ ਹੈ। ਹਾਂਜੀ, ਬ੍ਰੈਂਡ ਕਿੱਥੋਂ ਬਣ ਗਈ? ਹਾਂਜੀ।
ਫਿਰ ਤਾਂ ਮੈਂ ਬਾਹਰੋਂ ਹੀ ਪੈਸਾ ਲਊਂਗੀ ਨਾ।
ਬਾਹਰੋਂ ਪੈਸੇ ਲਊ
ਹੁਣ ਜਾਂ ਤਾਂ ਉਹ ਮੇਰਾ ਪਰਿਵਾਰ, ਜੇ ਮੇਰਾ ਪਰਿਵਾਰ ਨਹੀਂ ਆ ਮੈਨੂੰ ਦੇ ਸਕਦਾ, ਤਾਂ ਫਿਰ ਮੈਂ ਕਿਸੇ ਮੁੰਡੇ ਨੂੰ ਚੁਣੂੰਗੀ ਹਨਾ, ਤੇ ਫਿਰ ਮੈਂ ਮੁੰਡੇ ਦਾ ਖਾਊਂਗੀ ਤੇ ਚਾਰ ਦਿਨਾਂ ਨੂੰ ਜੁੱਤੀਆਂ ਖਾਣ ਵਾਲੇ ਕੰਮ ਕਰ ਰਹੀ ਆ ਨਾ, ਕਰੂੰਗੀ ਨਾ, ਤੇ ਫਿਰ ਉਹਦੇ ਨਾਲੋਂ ਚੰਗਾ ਵੀ ਮੈਂ ਆਪਦੇ ਸ਼ੌਕਾਂ ਨੂੰ ਹੀ ਘਟਾ ਲਾਂ, ਮੈਂ ਲੋੜਾਂ ਨੂੰ ਘਟਾ ਲਾਂ।
ਤਾਂ ਫਿਰ ਕਰ ਰਹੀ ਹਾਂ। ਹਾਂਜੀ ਹਾਂਜੀ। ਹਾਂਜੀ, ਆਪ ਆਪ ਦੇ ਆਪ ਲੋੜਾਂ ਘਟਾ ਲਈਆਂ। ਹਾਂਜੀ।
ਸਭ ਤੋਂ ਮੇਨ ਹੁੰਦੀ ਹੈ ਛੱਤ ਤੇ ਰੋਟੀ, ਤੀਜਾ ਤਨ ਢਕੇ ਵਾਲਾ ਕੱਪੜਾ।
ਹੂੰ। ਹੂੰ। ਹਾਂਜੀ।
ਮੈਨੂੰ ਤਾਂ ਇਹ ਲੱਗਦੀ ਆ, ਪਰ ਹੁਣ ਜੇ ਲੋਕਾਂ ਨੂੰ ਵੱਧ ਲੱਗਦਾ ਜਾਂ ਬਾਹਰੋਂ ਵੇਖ ਕੇ ਅਸੀਂ ਖਰਚੇ ਵਧਾਉਣੇ ਆ, ਤੇ ਫਿਰ ਤਾਂ ਤੁਸੀਂ ਮਰਨਾ ਹੀ ਆ।
ਹੂੰ। ਮੈਡਮ, ਤੁਹਾਨੂੰ ਇਹ ਲੱਗਦਾ ਵੀ ਜਿਵੇਂ ਹੁਣ ਇਹ ਜਿਹੜੇ ਜਿਵੇਂ ਮਤਲਬ ਜਿਹੜਾ ਹੁਣ ਯੂਥ ਆ ਜਾਂ ਮਾਂ ਪਿਓ ਨੇ ਪਲੱਸ ਟੂ ਜਵਾਕ ਕਰਦਾ ਤਾਂ ਉਹਨੂੰ ਸਿੱਧਾ ਇੰਗਲੈਂਡ, ਕੈਨੇਡਾ, ਇੰਗਲੈਂਡ ਹਨਾ, ਆਸਟ੍ਰੇਲੀਆ ਤੋਰ ਦਿੰਦੇ ਨੇ। ਮੈਨੂੰ ਹੁਣ ਇਹ ਲੱਗਦਾ ਵੀ ਕੈਨੇਡਾ ਇਹਨਾਂ ਨੂੰ ਧੱਕੇ ਦੇ ਰਿਹਾ ਵੀ ਚਲੋ ਇੱਥੋਂ ਚਲੋ। ਜੇ ਮੰਨ ਲਓ ਵੀ ਕੈਨੇਡਾ ਛੂ- ਛੂਟ ਦੇ ਦੇਵੇ ਤਾਂ ਆਪਣਾ ਸਾਰਾ ਪੰਜਾਬ ਉੱਥੇ ਜਾ ਸਕਦਾ।
ਮੈਂ ਕਹਿੰਦੀ ਆ ਜੇ ਆਈਲੈਟਸ ਨਾ ਨਾ ਹੋਵੇ ਤੇ ਕੋਈ ਰੇਲ ਗੱਡੀ ਜਾਂਦੀ ਹੋਵੇ ਤੇ ਇੱਕ ਦੂਜੇ ਨੂੰ ਲਤੜ ਲਤੜ ਚੜ੍ਹਨਾ ਹੀ, ਹਾਂ, ਇੱਕ ਦੂਜੇ ਨੂੰ ਵੇਖਣਾ ਵੀ ਨਹੀਂ ਇਹਨਾਂ ਨੇ।
ਹੂੰ। ਹਾਂ, ਲੱਤ ਲੱਤ ਜਾਣਗੇ, ਹਾਂ, ਇੱਕ ਦੂਜੇ ਨੂੰ। ਜੇ ਕਿਤੇ ਕੈਨੇਡਾ, ਹਾਂ, ਜੇ ਕਿਤੇ ਕੈਨੇਡਾ ਕਹਿੰਦੇ ਵੀ ਮੈਨੂੰ ਦਸ ਲੱਖ ਰੁਪਇਆ ਦੋ ਆਜੂ ਜਿਹੜੇ ਆਉਣਾ ਤਾਂ ਅੱਧਾ ਪੰਜਾਬ ਖਾਲੀ
ਹਾਂ, ਇਹ ਇਹ ਉਹੀ ਉਹੀ ਹੈ ਵਾਕਈ, ਅੱਧਾ ਕੀ ਸਾਰਾ, ਜਿਨ੍ਹਾਂ ਨੂੰ ਅੰਗਰੇਜ਼ੀ ਦਾ ਇਹ ਨਹੀਂ ਨਾ ਪਤਾ ਉਹ ਵੀ ਚੜ ਜਾਣਗੇ ਸਣੇ ਮਾਂ ਪਿਓ ਦਾਦੇ ਦਾਦੀਆਂ ਕਹਿਣਗੇ ਚੱਲ ਉਹ ਬਾਹਰ ਅੰਗਰੇਜ਼ ਵੇਖ ਕੇ ਆਉਣੇ ਆ।
ਸਾਰਾ। ਹਾਂਜੀ। ਠੀਕ ਹੈ।
ਸਾਨੂੰ ਅੰਗਰੇਜ਼ ਵੇਖਣ ਦਾ ਹੀ ਇੰਨਾ ਚਾਅ ਚੜ ਜਾਂਦਾ।
ਹਾਂ, ਇੰਨਾ ਚਾਅ ਚੜ ਜਾਂਦਾ।
ਇੱਥੇ ਦਰਬਾਰ ਸਾਹਿਬ ਵੀ ਕਈ ਵਾਰੀ ਫਿਰਦੇ ਹੋਣ ਤਾਂ ਫੋਟੋਆਂ ਉਹਨਾਂ ਨਾਲ ਖਿਚਾਉਣ ਲੱਗ ਜਾਂਦੇ ਆ।
ਤੇ ਦਰਬਾਰ ਸਾਹਿਬ, ਹਾਂ, ਵੀ ਆਪਾਂ ਮੱਥਾ ਟੇਕਣ ਆਏ ਆ, ਗੁਰੂ ਘਰ ਆਏ ਆ, ਹੁਣ ਆਪਾਂ ਗੋਰੇ ਥੋੜ੍ਹੀ ਦੇਖਣ ਆਏ ਆ।
ਮਤਲਬ ਹਾਂ, ਗੁਰੂ ਘਰ ਆਏ ਆ, ਆਪਾਂ ਦੇਖਿਆ ਇਹ ਚੀਜ਼ਾਂ ਹੁੰਦੀ ਹੈ।
ਹਾਂਜੀ, ਹਾਂਜੀ, ਬਣੀ ਹੁੰਦੀ ਹੈ। ਹੂੰ,
ਫਿਰ ਮੈਨੂੰ ਲੱਗਦਾ ਵੀ ਗਲਤ ਹੈ, ਮਾੜੀ ਹੈ। ਸਾਡੇ ਹੋਰ ਵੀ ਕਈਆਂ ਨੇ ਇਹ ਗੱਲ ਕਹੀ ਹੈ, ਖੈਰ ਮੈਂ ਕਹਿਦਾ ਕੋਈ ਵੱਖਰੀ ਨਹੀਂ ਹੋਊਗੀ, ਪਰ ਸਾਡੇ ਤੇ ਇੰਨੀਆਂ ਵਿਪਤਾਵਾਂ ਪਈਆਂ ਨਾ, ਮੁਗਲਾਂ ਨੇ ਰਾਜ ਕੀਤਾ, ਅੰਗਰੇਜ਼ਾਂ ਨੇ ਰਾਜ ਕੀਤਾ, ਬਹੁਤ ਬਹੁਤ ਆਪਾਂ ਡਟੇ ਰਹੇ, ਛੱਡ ਕੇ ਨਹੀਂ ਭੱਜੇ, ਛੱਡ ਕੇ ਨਹੀਂ ਭੱਜੇ ਸੀ।
ਹੂੰ, ਹਾਂ, ਹੂੰ, ਹਾਂਜੀ ਹਾਂਜੀ ਹਾਂਜੀ। ਆਪਾਂ ਡਟੇ ਰਹੇ ਹਾਂ ਪੰਜਾਬ। ਹਾਂ, ਪੰਜਾਬ ਹਾਰਿਆ ਨਹੀਂ ਕਦੇ। ਹਾਂ ਹਾਂ ਹਾਂ।
ਤੇ ਆਪਣਾ ਕਿੱਥੋਂ ਤੱਕ ਰਾਜ ਹੁੰਦਾ ਸੀ ਹਨਾ, ਅਸੀਂ ਛੱਡ ਕੇ ਨਹੀਂ ਭੱਜੇ ਸੀ।
ਜਿੱਥੇ ਤੱਕ ਰਾਜ ਹੁੰਦਾ ਸੀ, ਹਾਂ। ਭੱਜੇ।
ਪਰ ਹੁਣ ਮਾੜੀ ਜੀ ਗਰੀਬੀ ਕੀ ਆਈ, ਮਾੜੀ ਜੀ ਗਰੀਬੀ ਆਈ ਵੀ ਨਹੀਂ ਐਡੀ ਤਾਂ ਆਈ ਵੀ ਨਹੀਂ।
ਇਹ ਅੰਗਰੇਜ਼ਾਂ, ਹਾਂ, ਵੀ ਬੀ ਕੇ ਆਪਾਂ ਕਰ। ਹਾਂ ਹਾਂ।
ਠੀਕ ਹੈ ਬੇਰੁਜ਼ਗਾਰੀ ਹੈਗੀ, ਮੈਂ ਨਹੀਂ ਕਹਿੰਦੀ ਪੰਜਾਬ 'ਚ ਮਸਲੇ ਨਹੀਂ ਹੈਗੇ, ਬੇਰੁਜ਼ਗਾਰੀ ਹੈਗੀ ਆ, ਪਰ ਉਹ ਭਈਆਂ ਵਰਗੀ ਕਿਉਂ ਨਹੀਂ ਹੈਗੀ?
ਹਾਂਜੀ। ਭਈ, ਹਾਂ ਭੈਣੇ, ਉਹ ਵੀ ਤਾਂ ਕੰਮ ਕਰਕੇ ਖਾਂਦੇ ਨੇ।
ਉਹ ਵੀ ਤਾਂ ਕੰਮ ਕਰਕੇ ਖਾਂਦੇ ਹੀ ਆ ਨਾ।
ਇੱਕ ਇੱਕ ਰੇਹੜੀ ਵਾਲਾ ਆਪਣੇ ਪੰਜਾਹ ਪੰਜਾਹ ਹਜ਼ਾਰ ਰੁਪਇਆ ਬਣਾਉਂਦਾ ਮਹੀਨੇ ਦਾ।
ਹਾਂ, ਸਾਨੂੰ ਇੱਥੇ ਸ਼ਰਮ ਮਾਰਦੀ ਹੈ, ਸਾਨੂੰ ਇੱਥੇ ਸਮਾਜ ਦੀ ਸ਼ਰਮ ਮਾਰਦੀ ਹੈ।
ਹੂੰ। ਹੂੰ।
ਤੇ ਸਮਾਜ ਨੇ ਤਾਂ ਜੀ ਕਹੀ ਜਾਣਾ, ਇਹਨਾਂ ਨੇ ਰੱਬ ਨਹੀਂ ਛੱਡਿਆ, ਲੋਕਾਂ ਨੇ ਰੱਬ ਨਹੀਂ ਛੱਡਿਆ, ਇਹ ਉਹਨੂੰ ਵੀ ਭੰਡਦੇ ਆ, ਤੇ ਫਿਰ ਅਸੀਂ ਕਿਹੜੇ ਖੇਤ ਦੀ ਮੂਲੀ ਆ?
ਹਾਂਜੀ। ਹੂੰ। ਸਹੀ ਗੱਲ। ਪਰ ਮੈਂ ਤੈਨੂੰ ਇੱਕ ਗੱਲ ਦੱਸਦਾ ਹਨਾ, ਮੈਨੂੰ ਨਾ ਕੈਨੇਡਾ ਤੋਂ ਆਏ ਰਿਸ਼ਤੇਦਾਰ ਮੇਰੀ ਵਾਈਫ ਦੇ, ਤੇ ਉਹ ਫੋਰਚੂਨਰ ਚ ਆਏ ਹਨਾ, ਬੰਦਿਆਂ ਕੋਲੇ ਪੈਸਾ ਹੈਗਾ, ਤੇ ਉਹ ਬਾ- ਬਾਅਦ ਚ ਆਪਦੇ ਕੈਨੇਡਾ ਚਲੇ ਗਏ।
ਹੂੰ
ਉਹਨਾਂ ਨੇ ਇੱਕ ਦਿਨ ਵੀਡੀਓ ਕਾਲ ਕੀਤੀ, ਉਹ ਕਿਸੇ ਦੇ ਘਰ ਆ ਰਹੇ, ਹੁਣ ਹੁਣ ਤੁਸੀਂ ਇਹ ਦੇਖੋ ਵੀ ਬੰਦਾ ਇੱਥੇ ਰਾਜਾ, ਉੱਥੇ ਕਿਸੇ ਦੇ ਕੱਖ ਕੁੱਟਦਾ ਫਿਰਦਾ, ਆਪਦੇ ਘਰੇ ਖੇਤੇ ਕੰਮ ਕਰਦਾ।
ਹੂੰ ਹੂੰ ਇਹੀ ਕੰਮ ਕਰ ਲੈਣ ਆਪਦੇ ਘਰੇ, ਪਰ ਨਹੀਂ ਕਰਨੇ।
ਹੂੰ ਹੂੰ ਕਿਸੇ ਦੇ ਅੰਡਰ ਜ਼ਰੂਰ ਕਰਨਾ ਪੈਣਾ ਉੱਥੇ ਜਾ ਕੇ।
ਸੋ ਹਾਂ, ਉੱਥੇ ਜਾ ਕੇ ਜ਼ਰੂਰ, ਮਾੜੀ ਚੀਜ਼ ਆ, ਬਹੁਤ ਮਾੜੀ ਚੀਜ਼ ਆ, ਮੈਨੂੰ ਨਹੀਂ ਲੱਗਦਾ ਜਾਣਾ ਚਾਹੀਦਾ।
ਹੂੰ
ਤੇ ਹੁਣ ਤਾਂ ਜਮਾਂ ਹੀ ਨਹੀਂ।
ਜਮੇ ਨਹੀਂ। ਹਾਂ,
ਅੱਜ ਤੋਂ ਮਤਲਬ ਵੀਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ ਕਰੇਜ਼ ਸੀ, ਅੱਜ ਤੋਂ ਦਸ ਸਾਲ ਪਹਿਲਾਂ, ਸੱਤ ਸਾਲ ਪਹਿਲਾਂ ਵੀ ਠੀਕ ਸੀ, ਪਰ ਅੱਜ ਦੇ ਕੈਨੇਡਾ ਦੇ ਹਾਲਾਤ ਪਤਾ ਕੀ ਆ?
ਪਹਿਲਾਂ ਦਸ ਦਸ ਜਾਣਾ ਚਾਹੀਦਾ ਸੀ। ਹਾਂ ਭੈਣੇ, ਹੁਣ ਹੂੰ
ਇੱਕ ਤਾਂ ਪੱਚੀ ਤੋਂ ਪੈਂਤੀ ਲੱਖ ਕਰਤਾ, ਚਾਲੀ ਵੀ ਚਾਲੀ ਤੱਕ ਉੱਪੜ ਗਿਆ।
ਕਰਤਾ ਭੈਣੇ, ਹਾਂ। ਚਾਰ, ਹਾਂ, ਚਾਲੀ ਤੋਂ ਉੱਪਰ ਜਾਂਦਾ ਭੈਣੇ। ਹਾਂ।
ਫਿਰ ਉਹਨਾਂ ਨੇ ਸਟੱਡੀ ਵੀਜ਼ੇ ਬੰਦ ਕਰ ਦੇਣੇ ਆ ਆਉਂਦੇ ਸਾਲ ਤੱਕ, ਪੀਆਰ ਦੇਣੀ ਬੰਦ ਕਰ ਦੇਣੀ, ਵੀ ਪੜ੍ਹਨ ਆਏ ਹੋ ਪੜ੍ਹੋ ਤੇ ਜਾਓ, ਚਲੋ ਪੰਜਾਬ ਨੂੰ।
ਹੂੰ ਚਲੋ ਚਲੋ ਪੰਜਾਬ ਨੂੰ। ਹੂੰ
ਪੱਚੀ ਲੱਖ ਰੁਪਇਆ ਖਰਚ ਕੇ ਉੱਥੇ ਦੋ ਸਾਲਾਂ ਦੀ ਕੋਈ ਡਿਗਰੀ ਲੈ ਕੇ ਫਿਰ ਇੱਥੇ ਹੀ ਆ ਕੇ ਤੁਸੀਂ ਲਾਉਣੀ ਤਾਂ ਰੇਹੜੀ ਆ, ਉਹ ਪਹਿਲਾਂ ਲਾ ਲਓ।
ਹਾਂ, ਫਿਰ ਇੱਥੇ ਆ ਕੇ ਪਹਿਲਾਂ ਲਾ ਲਓ, ਜਿਹੜਾ ਕੰਮ ਕਰਨਾ ਪਹਿਲਾਂ ਹੀ ਕਰ ਲਓ।
ਕਿਉਂ ਪਹਿਲਾਂ ਭਈਏ ਨੂੰ ਥਾਂ ਰਖਵਾਉਂਦੇ ਹੋ?
ਸਹੀ ਗੱਲ ਹੈ।
ਕਿਉਂ ਰਖਵਾਉਂਦੇ ਹੋ ਬਈ? ਪਹਿਲਾਂ ਹੀ ਕਰ ਲਓ ਜਿਹੜਾ ਕੰਮ ਬਾਅਦ ਚ ਕਰਨਾ ਹੈ।
ਭੈਣੇ, ਤੈਨੂੰ ਨਹੀਂ ਲੱਗਦਾ ਵੀ ਭਈਆਂ ਦਾ ਇੱਥੇ ਰਾਜ ਹੋ ਜੂਗਾ ਇੱਕ ਟਾਈਮ? ਤੁਸੀਂ ਇਹ ਦੇਖੋ ਵੀ ਆਪਣੇ ਹਨਾ ਕਿੰਨੇ ਕੁ ਦੋ ਇੱਕ ਇੱਕ ਦੋ ਜਵਾਕ ਨੇ, ਭਈਆਂ ਦੇ ਦਸ ਦਸ ਜਵਾਕ ਨੇ।
ਹੁੰਦੀ ਆ ਬਈ ਬਿਲਕੁਲ। ਹੁਣ ਸਾਡਿਆਂ ਨੂੰ ਫਿਰ ਇਹ ਚੱਕਰ ਵੀ ਪੈ ਜਾਂਦਾ ਨਾ ਵੀ ਜ਼ਮੀਨ ਥੁੜ ਜੂਗੀ, ਤੇ ਜੇ ਨਾ ਵੀ ਜ਼ਮੀਨ ਹੋਵੇ, ਨਾ ਵੀ ਜ਼ਮੀਨ ਹੋਵੇ ਤਾਂ ਹੁਣ ਇਮਿਊਨਿਟੀ ਸਿਸਟਮ ਉਹੋ ਜਿਹੇ ਨਹੀਂ ਰਹੇ ਵੀ ਔਰਤਾਂ ਦੇ ਵੀ, ਬੜੀ ਮਤਲਬ ਅਜੀਬ ਜੀ ਗੱਲ ਹੈ।
ਹਾਂ, ਆਪਣੇ ਬਣੇ ਜ਼ਮੀਨਾਂ ਦਾ ਚੱਕਰ ਪੈਂਦਾ ਸੀ ਗੱਲ। ਹਾਂ ਹਾਂ ਹਾਂ
ਪਰ ਇੱਕ ਭਈਆ ਰਾਣੀਆਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦਾ ਕੰਮ ਦੇਖੋ ਤੁਸੀਂ ਤੇ ਉਹਨਾਂ ਦੀ ਬਾਡੀ ਦੇਖੋ, ਉਹਨਾਂ ਦੀ ਬਾਡੀ ਦੇਖੋ, ਨਾਰਮਲ ਕੇਸ ਹੁੰਦੇ ਆ ਉਹਨਾਂ ਦੇ, ਤੇ ਸਾਡੀਆਂ ਦੇ ਹਰੇਕ ਕੇਸ ਸਰਜਰੀਅਨ, ਹਰੇਕ ਕੇਸ ਦੇ ਵਿੱਚ ਵੱਡਾ ਆਪਰੇਸ਼ਨ ਹੋਇਆ ਜੀ।
ਹਾਂ ਹਾਂ ਉਹ ਭੈਣੇ, ਹਾਂ ਹਾਂ ਹਾਂ, ਸਹੀ ਗੱਲ ਹੈ। ਸਾਡੇ ਤਾਂ ਹਰੇ, ਹਾਂ, ਵੱਡਾ ਭੈਣੇ, ਡਾਕਟਰਾਂ ਦੀ ਕਮਾਈ ਵੀ ਵਿੱਚ ਆ ਰਹੇ।
ਕਿਉਂ ਹੁੰਦੇ ਆ ਇਹ? ਹਾਂ, ਕਿਉਂ ਹੁੰਦੇ ਆ? ਕਿਉਂਕਿ ਇਹਨਾਂ ਨੇ ਤਾਂ ਪੋਚੇ ਲਾਉਣੇ ਵੀ ਛੱਡਤੇ ਬਈ, ਪੋਚੇ ਲਾਉਣੇ ਛੱਡਤੇ, ਹੁਣ ਤਾਂ ਜਵਾਕ ਚੱਕਣੇ ਵੀ ਛੱਡਤੇ, ਉਹ ਵੀ ਬੋਝ ਲੱਗਦੇ ਆ ਇਹਨਾਂ ਨੂੰ।
ਹਾਂ ਭੈਣੇ, ਸਹੀ ਗੱਲ ਆ ਉਹ ਵੀ। ਇਹ ਭੈਣੇ ਪਰ ਹਮ, ਮੈਨੂੰ ਇਹ ਐਂ ਲੱਗਦਾ ਵੀ ਇਹ ਦਾਜ ਨੇ ਕਰਿਆ ਕੰਮ ਭੈਣੇ, ਵੀ ਕੁੜੀਆਂ ਤਾਂ ਨਹੀਂ ਕੰਮ ਕਰਦੀ, ਜਿਹੜਾ ਦਾਜ ਲੈ ਕੇ ਆ ਗਈ ਕੁੜੀ ਉਹ ਕੰਮ ਨਹੀਂ ਕਰਦੀ ਹੈਗੀ, ਜਿਹੜੀ ਪੱਚੀ ਤੀਹ ਲੱਖ ਰੁਪਏ ਲੈ ਗਈ ਉਹਦੇ ਨਾਲ।
ਤੇ ਮੁੰਡੇ ਵੀ ਛੱਡ ਗਏ ਬਈ, ਮੁੰਡੇ ਕਿਹੜਾ ਕੰਮ ਕਰਦੇ ਆ?
ਹਾਂ, ਮੁੰਡੇ ਕਿਹੜਾ ਕੰਮ ਕਰਦੇ।
ਅੱਗੇ ਖੇਤਾਂ ਦੇ ਵਿੱਚ ਤੜਕੇ ਤੋਂ ਅਗਲੇ ਜਾਂਦੇ ਹਨਾ, ਚਾਹ ਪੀਂਦੇ ਜਾਂਦੇ ਤੇ ਕਈ ਚੱਕਦੇ ਜਾਂਦੇ, ਤੇ ਹੁਣ ਮੁੰਡੇ ਕਿੱਥੇ ਕੰਮ ਕਰਦੇ ਆ?
ਹਾਂ ਹਾਂ ਭੈਣੇ,
ਚਿੱਟੇ ਸੋਹਣੇ ਲੀੜੇ ਪਾਏ ਹੁੰਦੇ ਆ, ਬਗਲੇ ਬਣ ਕੇ ਗੱਡੀਆਂ ਤੇ ਉਹ ਇੱਥੇ ਗੇੜੀਆਂ ਮਾਰਦੇ ਫਿਰਦੇ ਹੁੰਦੇ ਆ।
ਸਹੀ ਗੱਲ।
ਮੈਂ ਤੇ ਕਦੇ ਉਹ ਨਹੀਂ ਵੇਖੇ ਵੀ ਕਹੀ ਚੁੱਕੀ ਫਿਰਦੇ ਹੋਣ।
ਹਾਂ,
ਕੰਮ ਕਰੇ ਬਾਪੂ ਤੇ ਸੀਰੀ, ਚੌਧਰ ਕਰੀਏ ਅਸੀਂ, ਜਿੱਦੇ ਠੇਕੇ ਤੇ ਲਾਉਣੀ ਆ ਉਹਦੇ ਮੈਂ ਜਾਵਾਂ ਸੱਥ 'ਚ ਵੀ ਕਿੰਨੇ 'ਚ ਲਾਉਣੀ ਆ, ਤੇ ਕੰਮ ਕਰੇ ਬਾਪੂ।
ਬਸ ਕੰਮ, ਹਾਂ, ਕੰਮ ਬਾਪੂ ਤੇ ਸੀ ਹਾਂ ਹਾਂ, ਕਿੰਨੇ ਚਲਾਉਣੀ ਆ। ਹਾਂ, ਹਵਾਈ ਚੱਲਦੀ
ਤੇ ਫਿਰ ਜਦੋਂ ਬੰਦਾ ਨਹੀਂ ਕਰਦਾ, ਜਿਹੜੀ ਬੁੜੀ ਦਾ ਘਰ ਵਾਲਾ ਖੇਤ ਨਹੀਂ ਜਾਂਦਾ, ਉਹ ਰੋਟੀ ਕਿਉਂ ਪਕਾਊਗੀ ਬਈ?
ਉਹ ਰੋਟੀ ਤੋਂ ਪਕਾਉ, ਸਹੀ ਗੱਲ।
ਕਿਉਂ ਪਕਾਊਗੀ? ਉਹਨੇ ਕੀ ਕਰਨਾ ਪਕਾ ਕੇ? ਉਹ ਅਗਲੀ ਸੋਚੂਗੀ, ਆਖੂਗੀ ਮੈਂ ਕਿਉਂ ਬੁੜਿਆਂ ਨੂੰ ਰੋਟੀ ਲਾ ਕੇ ਦੇਵਾਂ।
ਭੈਣੇ, ਇਹੀ ਗੱਲ ਆ ਨਾ ਜਿਹੜੀ ਇਹ ਭੈਣੇ ਦਾਜ ਵੀ ਭੈਣੇ, ਜਿਵੇਂ ਆਪਾਂ ਦਾਜ ਦੀ ਗੱਲ ਕਰਦੇ ਆ ਨਾ, ਦਾਜ ਗਰੀ- ਗਰੀਬ ਬੰਦੇ ਨੂੰ ਕੋਈ ਨਹੀਂ ਦਿੰਦਾ। ਜਿਹਦੇ ਕੋਲ ਕਿੱਲਾ, ਦੋ ਕਨਾਲਾਂ ਨੇ, ਚਾਰ ਕਨਾਲ ਨੇ ਹਨਾ, ਜਾਂ ਚਾਰ ਪੰਜ ਵਿੱਘੇ ਜ਼ਮੀਨ ਆ, ਉਹਨੂੰ ਕੋਈ ਦਾਜ ਨਹੀਂ ਦਿੰਦਾ।
ਹੂੰ
ਦਾਜ ਵੀ ਉਹਨੂੰ ਦਿੱਤਾ ਜਾਂਦਾ ਜਿਹਦੇ ਜਿਹੜਾ ਤਕੜਾ ਹੋਊਗਾ, ਜਿਹਦੇ ਕੋਲ ਸੌ ਵਿੱਘ ਸੌ ਵਿੱਘਾ ਜ਼ਮੀਨ ਹੋਊਗੀ, ਡੇਢ ਸੌ ਵਿੱਘੇ ਜ਼ਮੀਨ ਹੋਊਗੀ, ਉਹਨੂੰ ਇਹ ਦਾਜ ਦਿੱਤਾ ਜਾਂਦਾ।
ਨਹੀਂ, ਇਹ ਇਹਨਾਂ
ਹੁਣ ਗਰੀਬ ਨਾਲ ਤਾਂ ਕੋਈ ਕੁੜੀ, ਇੱਕ ਤੁਸੀਂ ਇਹ ਸੋਚੋ ਵੀ ਕੋਈ ਗਰੀਬ ਕੁੜੀ ਨਾਲ ਤਾਂ ਨਹੀਂ ਵਿਆਹ ਕਰਾਉਂਦਾ ਮੁੰਡਾ।
ਨਹੀਂ
ਮੁੰਡਾ ਕੁੜੀ ਨਾਲ ਵਿਆਹ ਕਰਾਊ, ਪਰ ਕੁੜੀ ਗਰੀਬ ਮੁੰਡੇ ਨਾਲ ਵਿਆਹ ਨਹੀਂ ਕਰਾਊ।
ਨਹੀਂ ਕਰਾਉਂਦੇ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਇੱਕ ਗੱਲ ਹੋਰ ਆ ਬਈ, ਜੇ ਕਿਸੇ ਨੂੰ ਕਿੱਲਾ ਆਉਂਦਾ ਨਾ, ਉਹ ਡੇਢ ਲੱਖ ਲੈ ਲੂਗਾ, ਦੋ ਲੱਖ ਲੈ ਲੂਗਾ।
ਹੂੰ ਹੂੰ ਦੋ ਲੱਖ ਲੈ ਲੂਗਾ, ਹਾਂ।
ਜਿਹਨੂੰ ਸੱਤ ਕਿੱਲੇ ਆਉਂਦੇ ਉਹ ਪੰਦਰਾਂ ਲੱਖ ਲੱਗੂ, ਠੀਕ ਹੈ।
ਉਹਨੇ ਸੱਤ ਲੱਖ ਲੈ ਲੂਗਾ, ਹਾਂ ਭੈਣੇ, ਦੁੱਗਣੇ ਕਰ ਦੂਗਾ।
ਜਿਹਦੇ ਮਤਲਬ ਕਹਿੰਦੀ ਵੀ ਵਾਕਈ ਨਾ ਰੇਟ ਦੁੱਗਣਾ ਹੀ ਹੋ ਜੇ, ਮੁੰਡਾ ਜੌਬ ਚੋਂ ਕਮਾਉਂਦਾ ਏ, ਆਖੇ ਕੱਤੋ ਨਾ ਜੀ ਨਿੱਕਾ ਪੈਸਾ ਬਾਹਰੋਂ ਵੀ ਤਾਂ ਲਿਆਉਂਦਾ ਏ।
ਹੂੰ
ਤੇ ਮਤਲਬ ਕੀ ਆ, ਭਾਵ ਸਾਰਿਆਂ ਨੇ ਕਿੱਲੇ ਦਾ ਦੋ ਲੱਖ ਚਲਾ ਛੱਡਿਆ, ਠੀਕ ਹੈ। ਸਾਰਿਆਂ ਨੂੰ ਗੁੱਸਾ ਲੱਗੂ ਮੇਰੀ ਇਸ ਗੱਲ ਦਾ, ਸ਼ਰੇਆਮ ਕਿੱਲੇ ਪਿੱਛੇ ਡੇਢ ਲੱਖ ਚੱਲਦਾ, ਰੇਟ ਦੁੱਗਣਾ ਹੀ ਹੋ ਜੇ ਮੁੰਡਾ ਜੌਬ ਚੋਂ ਕਮਾਉਂਦਾ ਏ, ਆਖੇ ਕੱਤੋ ਨਾ ਜੀ ਨਿੱਕਾ ਪੈਸਾ ਬਾਹਰੋਂ ਵੀ ਤਾਂ ਲਿਆਉਂਦਾ ਏ।
ਹੂੰ ਹਾਂ ਹੂੰ ਹੂੰ।
ਰਿਸ਼ਤਾ ਵਿਚੋਲੇ ਵੱਲੋਂ ਇਹ ਪੁੱਛ ਹੋਣਾ ਏ, ਦੋਨੇ ਧਿਰਾਂ ਦੱਸੋ ਕਿੰਨਾ ਲਾਉਣਾ ਤੇ ਲਵਾਉਣਾ ਏ। ਦਿੰਦਾ ਦਿੰਦਾ ਇਹਨਾਂ ਨੂੰ ਜਮਾ ਹੋ ਜਾਏਗਾ ਗਰੀਬ ਵੇ, ਬਾਪੂ ਲਾੜੇ ਨਾਲੋਂ ਚੰਗਾ ਏ ਪਲਾਟ ਕੋਈ ਖਰੀਦਦੇ, ਲਾੜੇ ਨਾਲੋਂ ਚੰਗਾ ਏ ਪਲਾਟ ਕੋਈ ਖਰੀਦਦੇ। ਫਿਰ ਜੇ ਇੰਨੇ ਪੈਸੇ ਲਾਉਣੇ ਆ ਤੇ ਕੁੜੀ ਨੂੰ ਪਲਾਟ ਲੈ ਕੇ ਦੇ ਦਿਓ।
ਪਲਾਟ ਲੈ ਕੇ ਦੇ ਦਿਓ, ਹਾਂ।
ਤੀਹ ਪੈਂਤੀ ਲੱਖ ਰੁਪਇਆ ਵਿਆਹ ਤੇ ਲਾਉਣਾ ਹੈ ਤੇ ਪਲਾਟ ਲੈ ਕੇ ਦੇ ਦਿਓ, ਆਉਣ ਵਾਲੇ ਸਮੇਂ 'ਚ ਉਹਦੀ ਕੀਮਤ ਵਧੂਗੀ।
ਵਿਆਹ ਤੇ ਲਾਉਣਾ।
ਪ੍ਰਾਹੁਣੇ ਦਾ ਕੀ ਕਰਨਾ?
ਹਾਂ, ਸਹੀ ਹੈ।
ਹੁਣ ਇਹਦਾ ਸਸਤਾ ਹੋਣਾ ਨਾ, ਹੁਣ ਇਹਦਾ ਸਸਤਾ ਹੋਣਾ।
ਹਾਂ, ਹੁਣ ਤਾਂ ਸਸਤਾ ਹੋਣਾ ਭੈਣੇ, ਹਾਂ। ਹੂੰ,
ਮੈਨੂੰ ਐਂ ਲੱਗਦਾ ਹੁੰਦਾ ਵੀ ਇੱਥੇ ਆਹ ਸਿਸਟਮ ਆ ਬਈ, ਜਿਹਨੂੰ ਥੋੜੀ ਆਉਂਦੀ ਹੈ, ਹਰ ਬੰਦਾ ਆਪ ਤੋਂ ਛੋਟੇ ਨੂੰ ਦਬਾਉਂਦਾ ਹੈ, ਵੱਡਾ ਹਰੇਕ ਛੋਟੇ ਨੂੰ ਦਬਾਉਂਦਾ ਹੈ।
ਹੂੰ, ਹਾਂ।
ਕਿਸੇ ਦਾ ਬਾਹਲਾ ਜ਼ੋਰ ਚੱਲਦਾ, ਕਿਸੇ ਦਾ ਥੋੜਾ ਚੱਲਦਾ, ਤੇ ਜ਼ੋਰ ਤਾਂ ਚਲਾਉਂਦਾ ਹੈ ਜਿਹਦਾ ਜਿੰਨਾ ਵੀ ਚੱਲਦਾ।
ਜਿੰਨਾ ਜਿੰਨਾ ਭੈਣੇ ਮਾਤਾ ਵੀ ਹੱਥ ਪੈਂਦਾ ਪਾਉਂਦਾ ਹਰੇਕ।
ਜੇ ਬੰਦਾ ਸੀਰੀ ਵੀ ਲੱਗਿਆ ਨਾ ਕਿਸੇ ਦੇ, ਉਹ ਵੀ ਮੋਟਰਸਾਈਕਲ ਲੈ ਕੇ ਵਿਆਹ ਕਰਾਉਂਦਾ।
ਹੂੰ ਹੂੰ ਹੂੰ।
ਮੋਟਰਸਾਈਕਲ ਦਿਓ, ਮੈਂ ਪੱਕਾ ਸੀਰੀ ਲੱਗਿਆ ਫਲਾਨਾ ਦੇ, ਲੱਖ ਰੁਪਇਆ ਲੈਣਾ ਫਲਾਨਿਆਂ ਤੋਂ, ਮੇਰੀ ਸਾਲ ਦੀ ਕਮਾਈ ਲੱਖ ਰੁਪਇਆ, ਦਸ ਹਜ਼ਾਰ ਰੁਪਇਆ ਮਹੀਨਾ ਮੇਰਾ, ਉਹ ਵੀ ਪੈਸੇ ਲੈਂਦਾ ਬਈ।
ਪੱਕਾ ਸੀ ਲੱਗਿਆ, ਹਾਂ। ਹੂੰ ਹੂੰ
ਇਹ 'ਚ ਕੋਈ ਸ਼ੱਕ ਨਹੀਂ ਵੀ ਜਿਹਨੂੰ ਜ਼ਮੀਨ ਨਹੀਂ ਆਉਂਦੀ ਉਹ ਦਾਜ ਨਹੀਂ ਲੈਂਦਾ, ਉਹ ਵੀ ਦਾਜ ਲੈਂਦਾ, ਪਰ ਡਿਪੈਂਡ ਕਰਦਾ ਵੀ ਕਿਹੜਾ ਕਿੰਨਾ ਦਾਜ ਡਿਜ਼ਰਵ ਕਰਦਾ।
ਹੂੰ। ਜਿਵੇਂ ਹਾਂ, ਮੈਂ ਭੈਣੇ ਦੱਸਦਾ ਵੀ ਜਿਵੇਂ ਮੈਂ ਠੀਕ ਹਾਂ ਘਰੋਂ ਨਾ, ਪਰ ਮੈਂ ਇੱਕ ਰੁਪਈਏ ਦਾ ਨਹੀਂ ਲਿਆ। ਮੇਰੇ ਦੋਏ ਭਾਈ, ਮੇਰਾ ਵੱਡਾ ਭਰਾ ਦੇ ਮੇਰੇ ਤੁਸੀਂ ਗੱਲ ਜਮੀ ਨਹੀਂ।
ਹੂੰ
ਤੇ ਮੇਰੀਆਂ ਘਰ ਵਾਲੀ ਦਾ, ਮੇਰੀ ਭਰਜਾਈ ਦਾ ਬਹੁਤ ਚੰਗਾ ਸੁਭਾਅ ਹੈ।
ਹੂੰ
ਕੰਮ ਵੀ ਕਰਦੇ ਨੇ ਘਰ ਦਾ। ਮੈਂ ਹੋਰ ਵੀ ਦੇਖਦਾ ਜਿਨ੍ਹਾਂ ਦੇ ਮਨ ਵੀ ਜ਼ਮੀਨਾਂ ਨਾਲ ਨੇ ਕੁੜੀਆਂ ਦੀ, ਜਿਵੇਂ ਇਕੱਲਾ ਇਕੱਲੀ ਕੁੜੀ ਹੁੰਦੀ ਜਿਹਨੂੰ ਚਾਰ ਪੰਜ ਕਿੱਲੇ ਪਿੱਛੇ ਹੁੰਦੇ ਨੇ, ਉਹ ਤਾਂ ਹੱਥ ਵੀ ਨਹੀਂ ਲਾਉਂਦੇ।
ਬਈ
ਉਹ ਤਾਂ ਐਂ ਕਹਿੰਦੇ ਨੇ ਭੈਣੇ ਵੀ ਗੱਟੇ ਚੱਲਣ ਲੱਗੇ ਵੀ ਹੱਥਾਂ 'ਚ ਮੁਸ਼ਕ ਆਊ।
ਬਿਲਕੁਲ ਕੋਈ ਸ਼ੱਕ ਨਹੀਂ ਇਹ 'ਚ। ਇਹ ਹੁਣ ਜਦੋਂ ਕੰਮ ਹੀ ਛੱਡ ਗਈ ਸਾਡੀ ਜਨਤਾ, ਸਾਰੀ ਛੱਡ ਗਈ।
ਹੂੰ
ਮੈਂ ਪਹਿਲਾਂ ਵੀ ਜ਼ਿਕਰ ਕਰਦਾ, ਮੁੰਡੇ ਵੀ ਛੱਡ ਗਏ, ਕੁੜੀਆਂ ਵੀ ਛੱਡ ਗਈਆਂ। ਛੱਡਤਾ ਤਾਂ ਅਗਲੀਆਂ ਨੇ ਛੱਡਤਾ। ਹੁਣ ਜਦੋਂ ਮਾਪਿਆਂ ਨੇ ਹੀ ਨਹੀਂ ਲਾਈਆਂ, ਜਦੋਂ ਮਾਪਿਆਂ ਨੇ ਮੁੰਡੇ ਨਹੀਂ ਕੰਮ ਲਾਏ, ਤੇ ਫਿਰ ਉਹ ਜਿਨ੍ਹਾਂ ਦੇ ਜਵਾਈ ਬਣਨਗੇ ਜਾਂ ਜਿਨ੍ਹਾਂ ਦੀਆਂ ਨੂੰਹਾਂ ਬਣਨਗੀਆਂ, ਕਿੱਥੋਂ ਕੰਮ ਕਰਨਗੀਆਂ ਉਹ?
ਹੂੰ। ਮਾਪੇ ਨਹੀਂ ਲਾਇਆ। ਹਾਂ, ਸਹੀ ਗੱਲ।
ਉਹੀ ਹੈ ਨਾ, ਉਹੀ ਹੈ ਵੀਹ ਸਾਲ ਜਿੱਥੋਂ ਪਲ ਕੇ ਆਈਆਂ, ਨਹੀਂ ਕਰਨਗੇ ਉਹ ਕੰਮ, ਨਹੀਂ ਕਰਨਗੇ।
ਹਾਂ। ਹੂੰ ਹੂੰ। ਭੈਣੇ ਤੁਹਾਨੂੰ ਕੀ ਲੱਗਦਾ ਵੀ ਇਕੱਲੀ ਕੁੜੀ ਗੁਜ਼ਾਰਾ ਕਰ ਸਕਦੀ ਹੈ ਬੰਦੇ ਦੇ ਨਾਲ? ਹਰੇਕ, ਮੈਨੂੰ ਇਹ ਲੱਗਦਾ ਵੀ ਕੁੜੀ ਨੂੰ ਮੁੰਡੇ ਨਾਲ ਹਰੇਕ ਫੈਸਲਾ ਲੈਣਾ ਪੈਂਦਾ, ਦੋਨੇ ਇਕੱਠੇ ਲੈਣ। ਪਰ ਤੁਸੀਂ ਕਹਿੰਦੇ ਵੀ ਕੁੜੀ ਇਕੱਲੀ ਵੀ ਆਪਣੇ ਪੈਰਾਂ ਤੇ ਖੜੀ ਹੋ ਸਕਦੀ ਹੈ।
ਨਹੀਂ ਬਈ ਇਹ ਨਹੀਂ ਪਤਾ ਕੀ ਚੱਕਰ ਹੁੰਦਾ, ਤੁਸੀਂ ਮੈਂ ਕਹਿੰਦੀ ਆ ਵੀ ਜੇ ਜੇ ਕੋਈ ਨਹੀਂ ਵਿਆਹ ਕਰਾਉਣਾ ਚਾਹੁੰਦਾ ਤੇ ਨਾ ਕਰਵਾਵੇ, ਕੋਈ ਪ੍ਰੈਸ਼ਰ ਨਹੀਂ ਆ।
ਹਾਂ ਹਾਂ
ਔਰ ਰਹੀ ਗੱਲ ਫੈਸਲੇ ਦੀ, ਤਾਂ ਮੁੰਡੇ ਦਾ ਤੇ ਕੁੜੀ ਦਾ ਦੋਨਾਂ ਦਾ ਦਿਮਾਗ ਬਰਾਬਰ ਦਾ ਹੁੰਦਾ।
ਹਾਂ।
ਇਹ ਇਹ ਨਾ ਬੇਅਕਲ ਲੋਕਾਂ ਨੇ ਉਹ ਬਣਾਤੀਆਂ ਵੀ ਇਹਦੀ ਮੱਤ ਗਿੱਟਿਆਂ 'ਚ ਹੁੰਦੀ ਹੈ, ਤੇ ਫਿਰ ਬੰਦੇ ਦੀ ਕਿਹੜਾ ਦਿਮਾਗ 'ਚ ਹੁੰਦੀ ਹੈ?
ਭੈਣੇ ਕੁੜੀ, ਹਾਂ, ਦਿਮਾਗ 'ਚ ਗਿੱਟੇ ਦੋਨਾਂ ਦੀ ਗਿੱਟਾਂ 'ਚ ਹੁੰਦੀ ਆ।
ਫਿਰ ਦੋਨਾਂ ਦੀ ਨਹੀਂ ਹੈਗੀ, ਦੋਨਾਂ ਦੀ ਗਿੱਟਿਆਂ 'ਚ ਆ ਤੁਹਾਡੀ ਕਿਹਦੀ ਸਿਆਣੀ ਆ ਫਿਰ?
ਹਾਂ ਹਾਂ।
ਉਹ ਮੁੰਡੇ ਕੌਣ ਆ ਜਿਹੜੇ ਬਾਹਰ ਅਫੇਅਰ ਚਲਾਉਂਦੇ ਆ ਵਿਆਹ ਤੋਂ ਬਾਅਦ?
ਹੂੰ।
ਕੌਣ ਆ ਉਹ ਮੁੰਡੇ?
ਹਾਂ, ਸਹੀ ਹੈ।
ਉਹ ਉਹਨਾਂ 'ਚ ਕੁੜੀਆਂ ਦੀਆਂ ਨੂੰਹਾਂ ਕਿ ਜਨਾਨੇ ਆ ਉਹ?
ਕੁੜੀਆਂ ਵੀ ਉਹਨਾਂ 'ਚ ਕੁੜੀਆਂ ਵੀ ਆਉਂਦੇ ਨੇ, ਮੁੰਡੇ ਵੀ ਆਉਂਦੇ ਨੇ ਭੈਣੇ, ਹਾਂ।
ਸਾਰੇ ਆਉਂਦੇ ਆ।
ਹਾਂ।
ਜਦੋਂ ਕੋਈ ਬੰਦਾ ਪਰਿਵਾਰ ਤੋਂ ਬਾਹਰ ਜਾਂਦਾ ਹੈ ਕੰਮ ਕਰਨ, ਉੱਥੇ ਕੁੜੀਆਂ ਵੀ ਹੁੰਦੀਆਂ, ਮੁੰਡੇ ਵੀ ਆ, ਚਾਹੇ ਬੰਦਾ ਹੈ ਚਾਹੇ ਬੁੜੀ ਹੈ।
ਹੂੰ ਹੂੰ ਹੂੰ
ਹੁਣ ਜੇ ਬੁੜੀ ਹੈ ਤੇ ਉਹਨੂੰ ਬਾਹਰ EMPLOYE ਟੱਕਰਦੇ ਆ, ਉਹ ਉਹਦਾ ਮਨ ਤੇ ਉਹਦੀ ਰੂਹ ਤੇ ਆਪਦੀ ਲਾਇਲਟੀ ਹੈ ਵੀ ਮੇਰੇ ਘਰੇ ਪਤੀ ਬੈਠਾ ਹੈ ਤੇ ਮੈਂ ਕਿਵੇਂ ਬਾਹਰ ਡੀਲ ਕਰਨਾ, ਉਹ ਉਹਦੀ ਲਾਇਲਟੀ ਹੈ।
ਹੂੰ ਹੂੰ ਹੂੰ। ਹਾਂ
ਤੇ ਬੰਦੇ ਦੀ ਵੀ ਇਹੀ ਹੈ ਵੀ ਮੇਰੇ ਘਰੇ ਜਨਾਨੀ ਬੈਠੀ ਹੈ ਤੇ ਮੈਂ ਕਿਵੇਂ ਡੀਲ ਕਰਨਾ ਹੈ।
ਹਾਂ, ਵੀ ਮੈਂ ਸੇਵਾ ਕਰਾਂ।
ਪਰ ਨਹੀਂ, ਜ਼ਿਆਦਾਤਰ ਕੇਸਿਸ ਦੇ ਵਿੱਚ ਜੇ ਇਹਨਾਂ ਦੀ ਗੱਲ ਕਰੀਏ ਤਾਂ ਬੇਸ਼ੱਕ ਮੈਂ ਬਹੁਤ ਚੀਜ਼ਾਂ 'ਚ ਕੁੜੀਆਂ ਨੂੰ ਮਾੜਾ ਕਹਿੰਦੀ ਆ, ਅੱਜ ਇਹ ਵੀ ਹੈਗੀਆਂ, ਇਹਦੇ ਚ ਹੁਣ ਕੁੜੀਆਂ ਚਾਲੀ ਪਰਸੈਂਟ ਹੈ ਇਸ ਚੀਜ਼ ਚ ਬਾਹਰ ਅਫੇਅਰ ਵਿਆਹ ਤੋਂ ਬਾਅਦ, ਤੇ ਸੱਠ ਪਰਸੈਂਟ ਮੁੰਡੇ ਆ।
ਹਾਂ ਹਾਂ ਹਾਂ। ਹਾਂ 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 ਮੁੰਡੇ, ਠੀਕ ਹੈ।
ਤੇ ਇਹ ਸੱਚਾਈ ਆ।
ਹੈਗਾ ਤਾਂ ਭੈਣੇ ਮੁੰਡੇ ਕੁੜੀ ਉਹੀ ਨੇ ਨਾ, ਵਿਆਹੇ ਹੋਏ ਵੀ ਚੱਲਦਾ ਕੰਮ।
ਹਾਂ, ਸੋਲਾਂ ਸੋਲਾਂ ਅਠਾਰਾਂ ਅਠਾਰਾਂ ਸਾਲਾਂ ਦੀਆਂ ਕੁੜੀਆਂ ਹੁੰਦੀਆਂ ਤੇ ਗੇੜੀ ਮਾਰਨ ਆਏ ਇਹ ਵੇਖਦੇ ਹੁੰਦੇ ਆ ਵੀ ਸਹੇਲੀ ਬਣ ਜੇ, ਤਾਂ ਫਿਰ ਉਹ ਕੌਣ ਹੈ?
ਹਾਂ, ਸਹੇਲੀ ਬਣ ਗਈ, ਹਾਂ।
ਕੌਣ ਆ ਉਹ? ਬੰਦੇ ਹੀ ਆ।
ਬੰਦੇ ਹੀ ਆ।
ਤੇ ਉਹਨਾਂ ਨੂੰ ਬਾਹਰ ਕੰਮ ਕਰਨ ਵਾਸਤੇ ਭੇਜਿਆ ਉਹਨਾਂ ਦੀਆਂ ਜਨਾਨੀਆਂ ਨੇ ਯਕੀਨ ਕਰਕੇ।
ਭੈਣੇ, ਹਾਂ ਪਰ ਉਹ ਉਹ ਮਾਰਦੇ ਗੇੜੀਆਂ ਕੁੜੀਆਂ ਨੂੰ।
ਆ ਮਾਰਦੇ ਗੇੜੀਆਂ ਫਿਰਦੇ ਆ, ਕਰਦੇ ਕੀ ਫਿਰਦੇ ਆ?
ਹੂੰ ਹੂੰ
ਔਰ ਵੀ ਚਾਰ ਪੈਸੇ ਬਾਹਰ ਖਵਾਵਾਂਗੇ ਤੇ ਚਲੋ ਹੀ ਸੈੱਟ ਆ।
ਹਾਂ, ਚਲੋ।
ਸਭ ਪਤਾ ਵੀ ਸਾਈਕੀ ਤੁਹਾਡੀ ਕਿੱਥੇ ਜਾਂਦੀ ਆ, ਸਭ ਨੂੰ ਪਤਾ ਵਾ।
ਹੂੰ
ਜੇ ਇੱਕ ਔਰਤ ਬੰਦੇ ਤੇ ਭਰੋਸਾ ਕਰ ਰਹੀ ਹੈ, ਤੁਹਾਨੂੰ ਤੋੜਨਾ ਨਹੀਂ ਚਾਹੀਦਾ, ਤੇ ਜੇ ਇੱਕ ਬੰਦਾ ਔਰਤ ਤੇ ਭਰੋਸਾ ਕਰ ਰਿਹਾ ਵੀ ਹਾਂ ਉਹ ਕਰ ਸਕਦੀ ਹੈ, ਤੇ ਔਰਤ ਨੂੰ ਵੀ ਨਹੀਂ ਤੋੜਨਾ ਚਾਹੀਦਾ।
ਹੂੰ ਹੂੰ
ਇਹ ਡਿਪੈਂਡ ਉਹਨਾਂ ਦੋਨਾਂ ਬੰਦਿਆਂ ਤੇ ਕਰਦਾ ਹੁੰਦਾ।
ਠੀਕ ਹੈ ਭੈਣੇ।
ਹੂੰ
ਭੈਣੇ, ਮੈਨੂੰ ਇਹ ਲੱਗਦਾ ਹਨਾ ਵੀ ਜਦ ਜੇ ਮੰਨ ਲਓ ਇੱਕ ਦੋਨਾਂ ਚੋਂ ਇੱਕ ਦੀ ਵੀ ਡੈਥ ਹੋ ਗਈ, ਚਾਹੇ ਘਰ ਵਾਲੇ ਦੀ ਜਾਂ ਘਰ ਵਾਲੇ ਦੀ ਹਨਾ, ਤਾਂ ਉਹ ਲੱਕੜ ਵਾਂਗ ਬਣ ਜਾਂਦਾ ਭੈਣੇ, ਵੀ ਜ਼ਿੰਦਗੀ ਨਰਕ ਜੀ ਬਣ ਜਾਂਦੀ।
ਹੂੰ ਨਹੀਂ ਬਈ,
ਵੀ ਜਿੱਦਾਂ ਮੈਂ ਕੋਈ ਵੀ ਮੈਂ ਦੇਖੇ ਨੇ ਜਿਨ੍ਹਾਂ ਦੀ ਵਾਈਫ ਦੀ ਡੈਥ ਹੋ ਗਈ, ਬੰਦਾ ਚੁੱਪਚਾਪ ਸਾਰੀ ਜ਼ਿੰਦਗੀ ਉਹ ਵੀ ਲੰਘਾ ਦਿੰਦਾ।
ਨਹੀਂ, ਇਹ ਹਰੇਕ ਬੰਦੇ ਦੇ ਇਮੋਸ਼ਨਸ ਹੁੰਦੇ ਆ ਬਈ। ਕੋਈ ਬੰਦਾ ਆਪਦੇ ਜੀਵਨ ਸਾਥੀ ਨਾਲ ਬਹੁਤ ਜ਼ਿਆਦਾ ਜੁੜਿਆ ਹੁੰਦਾ, ਕੋਈ ਬੰਦਾ ਠੀਕ ਠੀਕ ਹੁੰਦਾ, ਕੋਈ ਵੈਸੇ ਸਟਰੋਂਗ ਹੁੰਦਾ।
ਹੂੰ ਹੂੰ ਹੂੰ
ਜਿਹੜੇ ਬੰਦੇ ਨੇ ਦੁੱਖ ਤਕਲੀਫਾਂ ਸ਼ੁਰੂ ਤੋਂ ਦੇਖੀਆਂ ਹੋਣ, ਝੱਲਣੀਆਂ ਆਉਂਦੀਆਂ ਹੋਣ, ਉਹ ਝੱਲ ਲੈਂਦਾ।
ਹੂੰ ਹੂੰ
ਜਿਹਨੇ ਗਰੀਬੀ ਦੇਖੀ ਹੋਵੇ, ਉਹ ਵੀ ਝੱਲ ਲੈਂਦਾ।
ਹੂੰ ਵੇਖੀ ਉਹ ਚੱਲ ਸਕਦਾ।
ਪਰ ਜਿਹੜੇ ਨੇ ਇਹ ਚੀਜ਼ਾਂ ਵੇਖੀਆਂ ਹੀ ਨਹੀਂ, ਫਿਰ ਉਹ ਉਹ ਨਹੀਂ ਝੱਲ ਸਕਦਾ, ਉਹ ਲੱਕੜ ਬਣ ਹੀ ਜਾਂਦਾ, ਸੱਚੀਓ ਬਣ ਜਾਂਦਾ ਤੇ ਸਾਰੀ ਉਮਰ ਡੁੰਨ ਵੱਟਾ ਬਣ ਕੇ ਉਮਰ ਕੱਢਦਾ ਫਿਰ ਉਹ।
ਹੂੰ
ਪਰ ਮੈਨੂੰ ਲੱਗਦਾ ਹੁੰਦਾ ਵੀ ਸ਼ੁਰੂ ਤੋਂ ਹੀ ਸਾਨੂੰ ਨਾ ਆਪਦੇ ਬੱਚਿਆਂ ਨੂੰ, ਪਰਿਵਾਰ ਨੂੰ ਥੋੜਾ ਥੋੜਾ ਸੇਕ ਲਵਾਉਂਦੇ ਰਹਿਣਾ ਚਾਹੀਦਾ ਗਰੀਬੀ ਦਾ ਵੀ। ਸਿਆਣੇ ਕਹਿੰਦੇ ਹੁੰਦੇ ਆ, ਜਵਾਕ ਨੂੰ ਖਰਚਾ ਦਿਓ ਹਨਾ, ਅਯਾਸ਼ੀ ਲਈ ਪੈਸੇ ਨਾ ਦਿਓ, ਕਦੇ ਵੀ ਨਾ ਦਿਓ।
ਠੀਕ ਹੈ। ਹੂੰ
ਇਹ ਇਹ ਭੇਤ ਕਦੇ ਬੱਚੇ ਨੂੰ ਨਹੀਂ ਹੋਣਾ ਚਾਹੀਦਾ ਵੀ ਸਾਡੇ ਕੋਲ ਖੁੱਲਾ ਪੈਸਾ ਜੇ ਹੈਗਾ।
ਹੂੰ
ਕਈ ਪਰਿਵਾਰਾਂ 'ਚ ਪੈਸਾ ਖੁੱਲਾ ਨਹੀਂ ਹੁੰਦਾ, ਪਰ ਫਿਰ ਵੀ ਮਾਪਿਓ ਕਹਿੰਦੇ ਰਹਿੰਦੇ ਰੱਬ ਦਾ ਦਿੱਤਾ ਸਾਰਾ ਕੁਝ ਆ, ਹਨਾ, ਜਾਂ ਕਹਿੰਦੇ ਰਹਿੰਦੇ ਆ ਵਾਧੂ ਪੈਸਾ ਹੈ, ਵਾਧੂ ਪੈਸਾ ਹੈ।
ਹੂੰ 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 ਹਾਂ,
ਜਦੋਂ ਵਾਧੂ ਪੈਸਾ ਕਹਿ ਦਿੰਦੇ ਹੋ ਨਾ ਬੱਚੇ ਕੋਲ, ਹਾਂ ਖਰਚਾ ਕਦੋਂ ਕਰੂ, ਹੁਣ ਨੀ ਸ਼ੌਂਕ ਪੂਰੇ ਕਰੂਗਾ।
ਜੇ ਹੁਣ ਨਹੀਂ ਹੁਣ ਨਹੀਂ ਹੁਣ ਹੁਣ ਨਹੀਂ ਖਰਚਾ ਕਰੂ, ਫਿਰ ਖਰਚਾ ਕਰੂਗਾ। ਹੂੰ
ਨਹੀਂ, ਮੈਨੂੰ ਲੱਗਦਾ ਗਲਤ ਹੈ। ਜਵਾਕ ਨੂੰ ਕਬੀਲਦਾਰੀ 'ਚ ਵਿਚਾਰੋ, ਵਿਚਰਨ ਦੋ ਉਹਨੂੰ, ਉਹਨੂੰ ਦੱਸੋ ਸਾਡੇ ਕਿੱਥੇ ਕਿੰਨੇ ਪੈਸੇ ਦੇਣ ਵਾਲੇ ਆ, ਕਿੰਨੇ ਪੈਸੇ ਅਸੀਂ ਕਿਹਦੇ ਤੋਂ ਲੈਣੇ ਆ, ਉਹਨੂੰ ਕਬੀਲਦਾਰੀ 'ਚ ਪਾਓ, ਪਤਾ ਲੱਗਣਾ ਚਾਹੀਦਾ।
ਹਾਂ, ਉਹ ਬੜੀ ਛੋਟੀ ਉਮਰ 'ਚ ਪਤਾ ਲੱਗਣਾ ਚਾਹੀਦਾ। ਹਾਂ
ਹੁਣ ਅੰਗਰੇਜ਼ਾਂ ਦੇ ਜਵਾਕ ਕਿੰਨੇ ਉਹ ਹੁੰਦੇ ਆ, ਚਲਾਕ ਹੁੰਦੇ ਆ,
ਹਾਂ ਭੈਣੇ, ਉਹਨਾਂ ਨੂੰ ਪਤਾ ਹੁੰਦਾ ਵੀ ਮੈਂ ਸਾਡੇ ਬਾਪੂ ਨੇ ਕੁਝ ਦੇਣੀ ਨਹੀਂ ਸਾਨੂੰ, ਅਸੀਂ ਆਪੇ ਕਮਾਉਣਾ।
ਸੋਲਾਂ ਸਾਲਾਂ ਬਾਅਦ ਅਗਲੇ ਰੱਸਾ ਲਾ ਦਿੰਦੇ ਆ ਵੀ ਚੱਲ ਬਈ।
ਹਾਂ, ਚੱਲ ਭਾਈ, ਉਹੀ ਗੱਲ ਆ ਭੈਣੇ, ਉਹਨਾਂ ਨੂੰ ਪਤਾ ਹੁੰਦਾ ਵੀ ਭੈਣੇ ਹੁਣ ਜਿਵੇਂ ਤੁਸੀਂ ਦੇਖਦੇ ਹੋ ਨਾ ਕੁੜੀਆਂ ਦਾ ਵਿਆਹ ਕੁੜੀ ਕੁੜੀ ਨਾਲ ਵਿਆਹ ਕਰਾਉਣ ਲੱਗ ਗਏ, ਮੁੰਡੇ ਮੁੰਡੇ ਨਾਲ, ਹਨਾ, ਇਹ ਗਲਤ ਨਹੀਂ ਹੋ ਰਿਹਾ?
ਆ ਮੈਂ ਇਸ ਚੀਜ਼ ਬਹੁਤ ਗਲਤ ਆ ਇਹ। ਮੈਂ ਕਹਿੰਦੀ ਆ ਵੀ ਮੈਨੂੰ ਤਾਂ ਹੈਰਾਨੀ ਆ ਵੀ ਕਿਉਂ ਨਹੀਂ ਬੋਲਦੇ। ਤੇ ਧੰਨ ਹੀ ਬਈ ਉਹ ਕਾਨੂੰਨ ਹੈ ਜਿਹੜਾ ਪਾਸ ਕਰ ਦਿੰਦਾ, ਧੰਨ ਹੀ ਹੈ, ਧੰਨ ਹੀ ਆ।
ਹੂੰ ਪਾਸ ਕਰ ਦਿੰਦਾ, ਹਾਂ। ਤਾਂ ਨਹੀਂ ਭੈਣੇ ਤਾਂ ਇਹ ਹਾਂ
ਮੈਨੂੰ ਲੱਗਦਾ ਸਾਡੀ ਜਿਹੜੀਆਂ ਸੰਸਕਾਰ ਹੈ ਜਾਂ ਸਾਡੇ ਜਿਹੜੀ ਕੁਦਰਤ ਦੇ ਨਿਯਮ ਹੈ, ਉਹਨਾਂ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਤੇ ਕੋਈ ਕੁਝ ਨਹੀਂ ਬੋਲ ਰਿਹਾ।
ਹਾਂ ਹਾਂ ਹੂੰ
ਸਿਰਫ ਸਾਨੂੰ ਆਪਦੀ ਖੁਸ਼ੀ ਤੱਕ ਮਤਲਬ ਆ ਵੀ ਅਸੀਂ ਖੁਸ਼ ਰਹਿਣੇ ਚਾਹੀਦੇ ਆ।
ਹੂੰ
ਠੇਕਾ ਥੋੜੇ ਲਿਆ ਸਮਾਜ ਦਾ, ਕਿਉਂ ਤੁਸੀਂ ਸਮਾਜ 'ਚ ਕਿਉਂ ਰਹਿੰਦੇ ਹੋ?
ਸਹੀ
ਫਿਰ ਜਾਓ ਨਾ ਕਿਸੇ ਗ੍ਰਹਿ ਤੇ ਰਹਿਣ ਲੱਗ ਜਾਓ, ਮੰਗਲ ਗ੍ਰਹਿ ਤੇ ਜਾਓ, ਉੱਥੇ ਜਾ ਕੇ ਆਪਦਾ ਜੋ ਮਰਜ਼ੀ ਕਰੀ ਜਾਓ।
ਸਹੀ
ਨਹੀਂ ਸਹੀ ਆ ਫਿਰ ਤੁਸੀਂ ਫਿਰ ਧਰਤੀ ਤੇ ਕਿਉਂ ਰਹਿੰਦੇ ਹੋ, ਸਮਾਜ 'ਚ ਕਿਉਂ ਰਹਿੰਦੇ ਹੋ, ਸੁਸਾਇਟੀ 'ਚ ਕਿਉਂ ਰਹਿੰਦੇ ਹੋ?
ਸਹੀ ਆ, ਸਹੀ ਆ ਭੈਣੇ। ਹਾਂ। ਹੂੰ।
ਜੇ ਇੱਥੇ ਰਹਿਣਾ ਤਾਂ ਇਹਨਾਂ ਦੇ ਤਰੀਕੇ ਦੇ ਨਾਲ ਰਹੋ,
ਹਾਂ, ਜੇ ਜਿਹੜੇ ਕੁਦਰਤੀ ਤਰੀਕੇ ਨੇ ਉਹੀ ਰਹੋ।
ਜੋ ਕੁਦਰਤੀ ਤਰੀਕੇ ਨੇ। ਜੇ ਕੁਦਰਤ ਨੇ ਬੰਦਾ ਤੇ ਬੁੜੀ ਬਣਾਏ ਐ ਤੇ ਜੇ ਕੋਈ ਅੱਗੇ ਪ੍ਰੋਸੈਸ ਬਣਾਇਆ ਤੇ ਉਹ ਉਹ ਤੁਹਾਨੂੰ ਮਤਲਬ ਸੁਣਦਾ ਨਹੀਂ, ਸਮਝ ਨਹੀਂ ਆਉਂਦਾ।
ਹਾਂ ਹਾਂ, ਸਾਹਮਣੇ
ਤੁਹਾਡੇ ਮਾਂ ਪਿਓ ਨੇ, ਮੈਂ ਕਹਿੰਦੀ ਆ, ਗਲਤੀ ਕੀਤੀ ਆ ਵਿਆਹ ਕਰਾ ਕੇ। ਸਭ ਤੋਂ ਵੱਡੀ ਗਲਤੀ ਉਹਨਾਂ ਦੇ ਮਾਂ ਪਿਓ ਨੇ ਕੀਤੀ ਆ।
ਤੁਹਾਨੂੰ ਜੰਮ ਕੇ ਗਲਤੀ ਕੀਤੀ ਆ। ਹਾਂ, ਜਿਹੜੇ ਤੁਹਾਨੂੰ ਅਕਲ ਨਹੀਂ ਦਿੱਤੀ ਹੈਗੀ ਵੀ।
ਮੈਂ ਕਹਿੰਦੀ ਆ ਤੁਹਾਨੂੰ ਜੰਮਿਆ ਹੀ ਕਿਉਂ, ਜਿਨ੍ਹਾਂ ਦੀ ਸੋਚ ਇਹੋ ਜਿਹੀ ਆ।
ਠੀਕ ਹੈ ਵੀਰੇ।
ਸਭ ਤੋਂ ਵੱਡੀ ਗੱਲ ਵੀ ਤੁਹਾਨੂੰ ਜੰਮਿਆ ਹੀ ਕਿਉਂ।
ਜੰਮੇ।
ਫਿਰ ਫਿਰ ਕਹਿ ਦਿੰਦੇ ਆ ਕਿ ਹਾਂ ਤੁਸੀਂ ਐਵੇਂ ਕਰਦੇ ਹੋ, ਮੇਰੇ ਨਾਲ ਗੱਲ ਕਰ, ਮੇਰੇ ਨਾਲ ਕਿਉਂ ਗੱਲ ਕਰਾਂ ਮੈਂ ਤੁਹਾਡੇ ਨਾਲ, ਤੁਸੀਂ ਕੌਣ ਹੋ?
ਹੂੰ ਹੂੰ।
ਜਿਨ੍ਹਾਂ ਨੂੰ ਸਮਾਜ ਦੇ ਰੂਲ ਨਹੀਂ ਪਤਾ, ਜਿਨ੍ਹਾਂ ਨੂੰ ਕੁਦਰਤ ਦੇ ਨਿਯਮ ਨਹੀਂ ਪਤਾ, ਕਿ ਕੀ ਗੱਲ ਕਰੀਏ, ਤੁਹਾਨੂੰ ਨਹੀਂ ਪਤਾ ਤਾਂ
ਨਿਯਮ ਉਹਨਾਂ ਨਾਲ ਆਪਾਂ ਕੀ ਬਹਿਸ ਕਰ ਸਕਦੇ? ਹਾਂ, ਝੋ ਝੋਟੇ ਮੂਹਰੇ ਵੀ ਨਾ ਦਾ ਕੋਈ ਫਾਇਦਾ ਨਹੀਂ।
ਹਾਂ ਨਹੀਂ ਨਹੀਂ ਤੁਹਾਨੂੰ ਨਹੀਂ ਪਤਾ ਜੋ ਰੱਬ ਨੇ ਨਿਯਮ ਬਣਾਇਆ, ਕੁਦਰਤ ਨੇ ਨਿਯਮ ਬਣਾਇਆ ਉਹ ਸਹੀ ਹੈ ਕਿ ਜਿਹੜਾ ਅਸੀਂ ਪੜ੍ਹੇ ਲਿਖੇ ਹੋ ਕੇ ਬਣਾਇਆ ਉਹ ਸਹੀ ਹੈ? ਸੋ ਮੈਨੂੰ ਤਾਂ ਮੈਨੂੰ ਤਾਂ ਬਹੁਤ ਗਲਤ ਲੱਗਦਾ
ਠੀਕ। ਭੈਣੇ, ਤੈਨੂੰ ਕੀ ਲੱਗਦਾ ਵੀ ਦੋਨਾਂ ਜਣਿਆਂ ਨੂੰ ਕਮਾਉਣਾ ਚਾਹੀਦਾ ਖਰਚਾ ਘਰ ਦੇ ਵਿੱਚ, ਵੀ ਜਿਵੇਂ ਇੱਕ ਔਰਤ ਵੀ ਨਾਲ ਕੰਮ ਕਰੇ ਤੇ ਬੰਦਾ ਵੀ ਕੰਮ ਕਰੇ? ਜਾਂ ਮੈਨੂੰ ਤਾਂ ਇਹ ਲੱਗਦਾ ਵੀ ਕੁੜੀ ਘਰ ਸੰਭਾਲ ਸਕਦੀ ਹੈ, ਬੰਦਾ ਬਾਹਰ ਕੰਮ ਕਰਨਾ।
ਬਈ। ਇਹ ਨਾ ਰੀਤ ਸ਼ੁਰੂ ਤੋਂ ਪਤਾ ਕਿਉਂ ਬਣੀ ਸੀ, ਹਰ ਇੱਕ ਗੱਲ ਦਾ ਲੌਜਿਕ ਹੁੰਦਾ।
ਹੂੰ। ਠੀਕ ਹੈ।
ਪਹਿਲਾਂ ਬੰਦੇ ਖੇਤਾਂ 'ਚ ਕੰਮ ਕਰਦੇ ਸੀ, ਨੌਕਰੀਆਂ ਹੈ ਨਹੀਂ ਸੀ, ਨਾ ਕਰਦੇ ਸੀ, ਤੇ ਨਾ ਹੀ ਕੋਈ ਇੰਨਾ ਪੜ੍ਹਿਆ ਲਿਖਿਆ ਸੀ, ਪੜ੍ਹਾਈ ਸਕੂਲਾਂ ਦੇ ਮਾਧਿਅਮ ਹੈ ਨਹੀਂ ਸੀਗੇ, ਤੇ ਔਰਤਾਂ ਘਰ ਦੇ ਵਿੱਚ ਕੰਮ ਕਰਦੀਆਂ ਸੀ, ਤਾਣੀ ਬੁਣ ਲਈ, ਖੇਤ ਰੋਟੀਆਂ ਲੈ ਜਾਣੀਆਂ, ਰੋਟੀਆਂ ਪਕਾਉਣੀਆਂ, ਸਾਰਾ ਕੰਮ।
ਹੂੰ। ਹਾਂ ਹਾਂ ਹਾਂ। ਪੜ੍ਹੀ ਹਾਂ। ਹਾਂ। ਹੂੰ ਹੂੰ। ਸਾਰਾ ਕੰਮ ਉਹਨਾਂ ਨੇ ਕਰਨਾ ਨਾ, ਝਾੜੂ ਪੋਚਾ ਸਾਰਾ ਕੁਝ।
ਘਰ ਵੀ ਕੱਚੇ ਸੀ, ਲਿਪਦੀਆਂ ਵੀ ਹੁੰਦੀਆਂ ਸੀਗੀਆਂ ਹਨਾ, ਸਾਰੇ ਕੰਮ ਉਹਨਾਂ ਦੇ ਮਤਲਬ ਠੀਕ ਸੀ ਆਪਦੇ ਸਿਰ ਤੇ।
ਹਾਂ, ਘਰ ਵੀ ਕੱਚੇ ਸੀ, ਲਿਪਦੀਆਂ ਵੀ। ਹਾਂ।
ਨਰਮੇ ਚੁੱਕਣੇ, ਕਪਾਹਾਂ ਚੁੱਕਣੀਆਂ, ਆਪੇ ਦਾਤੀਆਂ ਨਾਲ ਕਣਕ ਵੱਢਣੀ, ਵਢਾਉਂਦੀਆਂ ਸੀ ਨਾਲ ਉਹ।
ਹੂੰ ਹੂੰ। ਹਾਂ ਹਾਂ, ਆਪਣੇ ਨਾਲ ਕੰਮ ਕਰਾਉਂਦੀਆਂ ਸੀਗੀਆਂ, ਹੁਣ ਦੀਆਂ ਕੁੜੀਆਂ ਤਾਂ ਨਿਕਲ ਵੀ ਨਹੀਂ ਸਕਦੀਆਂ ਘਰੋਂ।
ਇਹ ਇਹ ਸੱਚਾਈ ਆ। ਹੜੰਬਿਆਂ ਦੇ ਵਿੱਚ ਉਹਨਾਂ ਨੇ ਫਿਰ ਕੰਮ ਕਰਨੇ ਜਾਂ ਪੱਠੇ ਕਤਰਾਉਣੇ, ਇਹ ਸਾਰੇ ਕੰਮ ਹੱਥਾਂ ਨਾਲ ਕੀਤੇ ਜਾਂਦੇ ਸੀ, ਕਰਾਉਂਦੀਆਂ ਸੀ ਨਾ।
ਹਾਂ ਹਾਂ, ਸਾਰਾ ਕੰਮ ਨਾਲ ਕਰਾਉਣਾ। ਹਾਂ, ਆਪਣੇ ਘਰ ਵਾਲੇ ਨਾਲ ਕੰਮ ਆਪਣੇ, ਹਾਂ, ਆਪਣੇ ਕਰਾਉਂਦੀਆਂ ਸੀ ਆਪਣੇ ਘਰੋਂ।
ਪਰ ਫਿਰ ਕੀ ਹੋਇਆ, ਨੌਕਰੀਆਂ ਆ ਗਈਆਂ।
ਹੂੰ ਹੂੰ ਹੂੰ
ਜਦੋਂ ਨੌਕਰੀਆਂ ਆਈਆਂ, ਸਾਰਿਆਂ ਨੂੰ ਲੱਗਿਆ ਵੀ ਹਾਂ ਜ਼ਮੀਨ ਤਾਂ ਸਾਡੀ ਹੈਗੀ ਹੈ, ਨਾਲ ਨਾਲ ਬਾਹਰੋਂ ਵੀ ਪੈਸਾ ਕਮਾਉਣਾ।
ਹੂੰ। ਜਿਵੇਂ ਇਹ ਭੈਣੇ ਉਹੀ ਮੈਂ ਪੈਸੇ ਦੀ ਗੱਲ ਕਰੀਏ ਜੇ ਆਪਾਂ ਵੀ ਕਿਵੇਂ ਕਮਾਉਣਾ ਚਾਹੀਦਾ, ਜਿਵੇਂ ਇੱਥੇ ਕੁੜੀਆਂ ਰਹੇ ਨੇ ਸੋਸ਼ਲ ਮੀਡੀਆ ਤੇ ਵੀ ਪਾਉਂਦੀਆਂ ਨੇ ਇੱਕ ਪੈਸਾ ਕਮਾਉਣ ਲੱਗ ਗਈਆਂ ਕੁੜੀਆਂ।
ਹਾਂ ਨਹੀਂ ਮੈਂ ਦੱਸਦੀ ਆ ਬਈ, ਇਹਦੇ ਇਹਦੇ ਚ ਵੀ ਬੜੀਆਂ ਬੜੀਆਂ ਗੱਲਾਂ ਆ ਜਾਂਦੀਆਂ। ਚਲੋ ਅੱਛਾ, ਫਿਰ ਬੰਦਾ ਕਮਾਉਣ ਲੱਗ ਗਿਆ, ਬਾਹਰ ਨੌਕਰੀ ਕਰਨ ਲੱਗ ਗਿਆ, ਕੁੜੀਆਂ ਨੂੰ ਫੇਰ ਵੀ ਨਹੀਂ ਪੜ੍ਹਾਇਆ ਜਾਂਦਾ ਸੀ।
ਹੂੰ ਹੂੰ।
ਸਿਸਟਮ ਸੀਗਾ ਵੀ ਪਰਦਾ ਪ੍ਰਥਾ ਬਹੁਤ, ਸਤੀ ਪ੍ਰਥਾ, ਇਹ ਚੀਜ਼ਾਂ ਹੁੰਦੀਆਂ ਸੀਗੀਆਂ।
ਹਾਂ ਹਾਂ ਹਾਂ, ਹੁੰਦੀਆਂ ਨੇ।
ਬੰਦਾ ਬਾਹਰੋਂ ਕਮਾਉਂਦਾ ਸੀ, ਬੁੜੀ ਘਰੇ ਰੋਟੀਆਂ ਪਕਾਉਂਦੀ ਸੀ।
ਘਰੇ। ਹਾਂ।
ਫੇਰ ਕੀ ਹੋਇਆ ਜੀ, ਕੁੜੀਆਂ ਨੂੰ ਵੀ ਪੜ੍ਹਨ ਦਾ ਹੱਕ ਮਿਲ ਗਿਆ, ਠੀਕ ਹੈ।
ਹੂੰ ਹੂੰ
ਫੇਰ ਹੁਣ ਕੁੜੀਆਂ ਪੜ੍ਹ ਕੇ ਨੌਕਰੀ ਕਰਨ ਦਾ ਹੱਕ ਵੀ ਮਿਲ ਗਿਆ ਤੇ ਕੁੜੀਆਂ ਵੀ ਨੌਕਰੀ ਕਰਨਾ ਸਿੱਖ ਗਈਆਂ।
ਹੂੰ। ਨਹੀਂ, ਜਿਹੜੀਆਂ ਕੁੜੀਆਂ ਨੌਕਰੀ ਕਰਦੀਆਂ ਨੇ ਉਹ ਤਾਂ ਮੰਨ ਲਾ ਵੀ ਪੜ੍ਹੀਆਂ ਲਿਖੀਆਂ ਨੇ।
ਪਰ ਉਹ ਉਹ ਹਾਂ ਪੜ੍ਹੀਆਂ ਲਿਖੀਆਂ, ਪਰ ਜੇ ਨਹੀਂ ਵੀ ਪੜ੍ਹੀਆਂ ਬਾਰਾਂ ਤੱਕ, ਬੀਏ ਤੱਕ ਅੱਜ ਕੱਲ ਹਰੇਕ ਮਾਪੇ ਪੜ੍ਹਾਉਂਦੇ ਆ, ਇਹ ਇੱਕ ਸੱਚਾਈ ਆ।
ਹੂੰ ਹਾਂ ਹਾਂ ਹਾਂ। ਠੀਕ ਹੈ ਭੈਣੇ।
ਹਾਲਾਂਕਿ ਅਸੀਂ ਕਿੰਨੇ ਮਰਜ਼ੀ ਮੁਨਕਰ ਹੋਈ ਜਾਗੇ, ਆਈਲੈਟਸ ਵੀ ਕੁੜੀਆਂ ਕਰਦੀਆਂ ਬਰਾਬਰ।
ਹਾਂ, ਕੁੜੀਆਂ ਕਰਦੀਆਂ ਭੈਣੇ। ਕੁੜੀਆਂ ਨੇ ਬਣੀ ਬਾਈ ਲੜ ਸੀ ਕਰਕੇ ਇਹਨਾਂ ਦੀ ਕਦਰ ਵਧੀਆ ਕੁੜੀਆਂ ਦੀ, ਨਹੀਂ ਤਾਂ ਦਾਜ ਨਹੀਂ ਮਾਂ ਪਿਓ ਮਾਰ ਦੇਣੀ ਸੀ।
ਹਾਂ ਹਾਂ ਨਹੀਂ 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 ਮਤਲਬ ਗੱਲ ਹੈ ਇੱਕ ਵੀ ਫਿਰ ਇਹ ਆਹ ਚੀਜ਼ਾਂ ਆ ਗਈਆਂ ਵੀ ਜਦੋਂ ਕੁੜੀ ਬਰਾਬਰ ਨੌਕਰੀ ਕਰਨ ਲੱਗ ਗਈ ਹਨਾ, ਬੰਦੇ ਨੇ ਆਪਦੀ ਉਹ ਸੋਚ ਨਹੀਂ ਬਦਲੀ ਵੀ ਜਿਵੇਂ ਮੈਂ ਪਹਿਲਾਂ ਖੇਤ 'ਚ ਕੰਮ ਕਰਦਾ ਸੀ ਤੇ ਇਹ ਘਰੇ ਰੋਟੀ ਪਕਾਉਂਦੀ ਸੀ ਉਹ ਪਕਾਵੇ, ਤੇ ਜਿਵੇਂ ਮੈਂ ਨੌਕਰੀ ਜਾਂਦੀ ਜਾਂਦਾ ਸੀ ਤੇ ਇਹਨਾਂ ਨੂੰ ਪੜ੍ਹਨ ਦਾ ਹੱਕ ਨਹੀਂ ਸੀਗਾ ਤੇ ਇਹ ਘਰੇ ਕੰਮ ਕਰਦੀ ਸੀ ਤੇ ਇਹ ਹੁਣ ਵੀ ਕਰੇ।
ਹੂੰ ਹੂੰ, ਹਾਂ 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 ਹਾਂ
ਹੁਣ ਤਾਂ ਉਹ ਪੜ੍ਹ ਗਈ ਆ ਨਾ, ਹੁਣ ਤਾਂ ਉਹ ਕੰਮ ਕਰ ਸਕਦੀ ਆ। ਹੁਣ ਕਈ ਵਾਰੀ ਮੁੰਡਾ ਕੰਮ ਕਰਾਉਣਾ ਚਾਹੁੰਦਾ ਹੁੰਦਾ, ਮੈਂ ਨਹੀਂ ਕਹਿੰਦੀ ਸਾਰੇ ਨਹੀਂ, ਪਰ ਉਹ ਕਹਿ ਦਿੰਦੀ ਆ ਵੀ ਮੈਂ ਵਿਆਹ ਤੋਂ ਬਾਅਦ ਆਪਾਂ ਤਾਂ ਆਰਾਮ ਕਰਨਾ ਹੈ।
ਹੂੰ ਹੂੰ ਹੂੰ
ਕੁੜੀ ਹਮੇਸ਼ਾ ਇਹ ਸੋਚਦੀ ਆ ਵੀ ਜਦੋਂ ਮੈਂ ਵਿਆਹੀ ਗਈ ਮੇਰੀ ਲਾਈਫ ਸੈੱਟ ਹੋ ਜੂਗੀ।
ਹਾਂ, ਉਹ ਪ੍ਰੋਟੈਕਟ, ਉਹ ਕਹਿੰਦੇ ਨੀ ਹੁੰਦੇ ਵੀ ਪਰਿਵਾਰ ਦੀ ਛੋਟਾ ਭਾਲਦੀਆਂ ਨੇ ਹੁਣ ਤਾਂ।
ਮੁੰਡਾ ਨਹੀਂ ਸੋਚਦਾ। ਮੁੰਡਾ ਕਹਿੰਦਾ ਵੀ ਜੇ ਮੈਂ ਸੈੱਟ ਹੋਇਆ ਮੇਰਾ ਫੇਰ ਵਿਆਹ ਹੋਊਗਾ, ਤੇ ਕੁੜੀ ਕਹਿੰਦੀ ਆ ਜਦੋਂ ਮੇਰਾ ਵਿਆਹ ਹੋ ਗਿਆ ਮੈਂ ਸੈੱਟ ਹੋ ਜਾਊਂਗੀ।
ਹਾਂ, ਵੀ ਮੈਂ ਵਿਆਹ ਵਿਆਹ ਹੋ ਕੇ ਮੈਂ ਸੈੱਟ।
ਤੇ ਵੇਖੋ ਕਿਹੋ ਜੀ ਸੋਚ ਆ ਫਿਰ ਤੁਹਾਡੀ। ਇੱਥੇ ਤਾਂ ਕੁੜੀ ਦੀ ਗਲਤੀ ਹੈ ਨਾ, ਪੜ੍ਹਾਈ ਵੀ ਹੈ, ਬੀਏ ਵੀ ਕੀਤੀ ਹੈ, ਐਮਏ ਵੀ ਕੀਤੀ ਹੈ, ਫਿਰ ਵੀ ਉਹ ਘਰੇ ਬੈਠ ਕੇ ਐਲਸੀਡੀ ਵੇਖ ਰਹੀ ਹੈ।
ਕੁੜੀ ਦੀ ਗੱਲ।
ਪੋਚਾ ਵੀ ਛੱਡਤਾ, ਪੋਚਾ ਵੀ ਨਹੀਂ ਲਾਊਗੀ, ਭਾਂਡੇ ਵੀ ਨਹੀਂ ਸਾਡੀ ਕੁੜੀ ਧੋਊਗੀ, ਕੂੜਾ ਵੀ ਨਹੀਂ ਸਿੱਟੂਗੀ, ਧਾਰਾਂ ਵੀ ਨਹੀਂ ਕੱਢੂਗੀ, ਸਾਡੀ ਕੁੜੀ ਤਾਂ ਸਿਰਫ ਰੋਟੀ ਪਕਾਊਗੀ ਜੀ, ਉਹ ਵੀ ਜੇ ਚਿੱਤ ਕਰੂਗਾ ਤਾਂ।
ਹੂੰ ਹੂੰ
ਨੌ ਵਜੇ ਉੱਠ ਰਹੀ ਆ ਉਹ, ਜਦੋਂ ਨੂੰ ਉਹਦੇ ਘਰ ਵਾਲਾ ਨੌਕਰੀ ਤੇ ਚਲਾ ਜਾਂਦਾ, ਨੌਕਰੀ ਜਾਂ ਕੁਝ ਵੀ ਕੁਝ ਵੀ ਕਰਦਾ ਜੇ ਉਹ।
ਹਾਂ ਹਾਂ, ਬਿਲਕੁਲ ਸਹੀ ਗੱਲ।
ਮੈਨੂੰ ਲੱਗਦਾ ਹੁੰਦਾ ਵੀ ਜੇ ਤੇ ਇੱਕ ਬੰਦੇ ਤੇ ਸਾਰੇ ਘਰ ਦੀ ਕਬੀਲਦਾਰੀ ਦਾ ਜਦੋਂ ਇੱਕ ਬੰਦੇ ਤੇ ਬੋਝ ਹੁੰਦਾ ਨਾ। ਅੱਜ ਵੀ ਮੈਂ ਲਾਈਵ ਹੋਈ ਸੀ ਤੇ ਮੈਨੂੰ ਇੱਕ ਮੈਸੇਜ ਆਇਆ ਕਿ ਜਦ ਇੱਕ ਉਹ ਆਈ ਹੈ, ਰਿਪੋਰਟ ਆਈ ਹੈ, ਤੇ ਰਿਪੋਰਟ ਦੇ ਵਿੱਚ ਇਹ ਦੱਸਿਆ ਗਿਆ ਵੀ ਜ਼ਿਆਦਾਤਰ ਜਿਹੜੀ ਸੁਸਾਈਡ ਕੀਤੀ ਉਹ ਮਰਦ ਨੇ ਕੀਤੀ ਹੈ, ਬੰਦੇ ਨੇ ਕੀਤੀ ਹੈ।
ਹੂੰ ਹੂੰ ਬੰਦੇ ਨੇ ਕੀਤੀ ਆ।
ਕਿਉਂ ਕੀਤੀ ਹੈ ਬਈ?
ਹਾਂ, ਔਰਤ ਤੋਂ ਹਾਂ, ਔਰਤ ਤੋਂ ਟੈਨਸ਼ਨ ਪਈ, ਪਰਿਵਾਰ ਦੀ ਟੈਨਸ਼ਨ।
ਇੱਥੋਂ ਇੱਥੋਂ ਟੈਨਸ਼ਨ ਸੀ ਉਹਨੂੰ, ਪਰਿਵਾਰ ਦੀ ਵਿੱਤੀ ਵਿੱਤੀ ਜਿਹੜੀ ਮਦਦ ਆ ਉਹ ਮਿਲੀ ਨਹੀਂ ਉਹਨੂੰ ਪਰਿਵਾਰ ਤੋਂ।
ਹਾਂ ਹਾਂ, ਮਤਲਬ ਮਿਲੀ ਨਹੀਂ। ਜੇ ਕਿਤੇ ਦੋਨੇ ਕਮਾਉਂਦੇ ਹੁੰਦੇ ਤਾਂ ਆਪਣੇ ਸੌਖੇ ਰਹਿੰਦੇ।
ਹਾਂ, ਹੁਣ ਮਾਂ ਪਿਓ ਵਿਚਾਰਿਆਂ ਨੇ ਬਹੁਤ ਬਹੁਤ ਸਾਲ ਕਮਾਤੇ ਯਾਰ, ਉਹ ਬੈਠਣ ਦਾ ਟਾਈਮ ਆ ਤਾਂ ਉਹਨਾਂ ਤੋਂ ਨਹੀਂ ਕੰਮ ਹੋ ਰਿਹਾ, ਉਹ ਫੇਰ ਬੈਠੇ ਆ।
ਹੂੰ ਹੂੰ
ਅਜੇ ਵੀ ਨਾ ਕਈ ਘਰਾਂ ਦੇ ਵਿੱਚ ਬਜ਼ੁਰਗਾਂ ਨੂੰ ਆਦਤ ਹੁੰਦੀ ਹੈ ਕਦੇ ਕੱਪੜਿਆਂ ਦੀ ਤਹਿ ਲਾਤੀ ਹਨਾ, ਕਦੇ ਭਾਂਡੇ ਇਕੱਠੇ ਕਰੇ ਆਏ, ਕਰੀ ਜਾਂਦੇ ਰਹਿੰਦੇ ਉਹ ਹਜੇ ਵੀ, ਪਰ ਉਹ ਨੌਕਰੀ ਨਹੀਂ ਕਰ ਸਕਦੇ ਜੇ ਉਹਨਾਂ ਦਾ ਸਰੀਰ ਫਿੱਟ ਨਹੀਂ ਹੈਗਾ ਗਾ।
ਕੱਪੜੇ, ਹਾਂ, ਕਦੇ, ਹਾਂ ਸਹੀ ਗੱਲ। ਹਾਂ, ਕਦੇ ਭੈਣੇ ਕੁੱਟਣ ਲੱਗ ਗਏ ਕੁਛ, ਨੌਕਰੀ ਨਹੀਂ ਕਰ।
ਹੁਣ ਗੱਲ ਆਉਂਦੀ ਹੈ ਪਤੀ ਪਤਨੀ ਤੇ, ਉਹਨਾਂ ਦੇ ਬੱਚਿਆਂ ਦਾ ਬੋਝ ਵੀ ਹੈ, ਮਾਂ ਪਿਓ ਦਾ ਬੋਝ ਵੀ ਹੈ, ਤੇ ਜਦੋਂ ਪਤਨੀ ਪਤੀ ਦੀ ਮਦਦ ਨਹੀਂ ਨਾ ਕਰਦੀ ਤੇ ਫਿਰ ਸੁਸਾਈਡ ਵਾਲੇ ਕੇਸ ਹੁੰਦੇ ਆ।
ਹਾਂ।
ਤੇ ਮੁੜ ਕੇ ਵੀ ਤਾਂ ਕਰੇਂਗੀ, ਫਿਰ ਵੀ ਤਾਂ ਕਬੀਲਦਾਰੀ ਚੱਕੇਂਗੀ, ਤੇ ਪਹਿਲਾਂ ਹੀ ਚੱਕ ਲਓ, ਕੀ ਹਰਜ ਆ ਬਈ, ਪਹਿਲਾਂ ਹੀ ਚੱਕ ਲਓ।
ਹੂੰ ਮੁੜ ਕੇ ਨਹੀਂ ਕਰੀ। ਹੂੰ
ਤਾਂ ਮੈਨੂੰ ਲੱਗਦਾ ਹੁੰਦਾ ਵੀ ਦੋਨਾਂ ਨੂੰ ਕੰਮ ਕਰਨਾ ਚਾਹੀਦਾ, ਇਮਾਨਦਾਰੀ ਨਾਲ ਨੌਕਰੀ ਕਰੋ, ਠੀਕ ਹੈ, ਇੱਕ ਦੂਜੇ ਲਈ ਲਾਇਲ ਰਹੋ, ਪੈਸਾ ਕਮਾਓ, ਇੱਕ ਜਣਾ ਰਸੋਈ ਚਲਾਓ, ਇੱਕ ਜਣਾ ਬੱਚਿਆਂ ਦੀ ਫੀਸ ਚਲਾਓ, ਕੁਝ ਸੇਵਿੰਗ ਵੀ ਰੱਖੋ, ਮਾੜੇ ਟਾਈਮ ਦੇ ਵਿੱਚ ਕੰਮ ਆਊਗੀ।
ਹੂੰ
ਤੇ ਇਹ ਸਾਰੀਆਂ ਚੀਜ਼ਾਂ ਬੈਲੈਂਸ ਬਣਾ ਕੇ ਚੱਲਦੀਆਂ ਹੁੰਦੀਆਂ, ਪਰ ਨਹੀਂ ਕੀਤਾ ਜਾਂਦਾ। ਹੋਰ ਬੜੇ ਕੰਮ ਆ, ਜੇ ਕੋਈ ਪੜ੍ਹੀ ਲਿਖੀ ਹੈ ਵੀ ਨਹੀਂ ਨਾ, ਮੇਰੀਆਂ ਭੈਣਾਂ ਕਹਿ ਦੇਣਗੀਆਂ, ਹਰੇਕ ਦੀ ਅਲੱਗ ਸੋਚ ਹੁੰਦੀ ਹੈ, ਅਲੱਗ ਸਿਚੁਏਸ਼ਨ ਹੁੰਦੀ ਹੈ, ਮੈਂ ਮੰਨਦੀ ਆ, ਪਰ ਤੁਸੀਂ ਦੱਸੋ ਨਾ ਕਿਹੜੀ ਸਿਚੁਏਸ਼ਨ ਦਾ ਹੱਲ ਨਹੀਂ ਆ।
ਹੂੰ ਹਾਂ।
ਤੁਸੀਂ ਪੜ੍ਹੀਆਂ ਲਿਖੀਆਂ ਨਹੀਂ, ਪਹਿਲੀ ਗੱਲ ਤਾਂ ਇਹ ਹੋ ਨਹੀਂ ਸਕਦਾ, ਪਰ ਫਿਰ ਵੀ ਬਾਰਾਂ ਤਾਂ ਪੜ੍ਹੀਆਂ, ਕਿਸੇ ਦਾ ਪਾਰਲਰ 'ਚ ਇੰਟਰਸਟ ਆ, ਉਹ ਪਾਰਲਰ ਖੋਲ ਲਓ ਬਈ, ਕਿੰਨਾ ਚੱਲੂਗਾ ਪਿੰਡ ਦੇ ਵਿੱਚ।
ਹੂੰ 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 ਸਹੀ ਗੱਲ ਬਣੀ ਕਰਦੀਆਂ ਨੇ ਕੁੜੀਆਂ।
ਅੱਜ ਕੱਲ ਬੇਸਿਕ ਨੀਡ ਬਣਾਤਾ।
ਹਾਂ ਹਾਂ, ਵੀ ਜਦੋਂ ਕਿਤੇ ਜਾਣਾ ਕੁੜੀ ਨੇ ਪਹਿਲਾਂ ਪਾਰਲਰ ਜਾਣਾ ਹੀ ਜਾਣਾ।
ਹਾਂ, ਫਿਰ ਤੁਸੀਂ ਬੁਟੀਕ ਕਰ ਲਓ, ਮਾੜੀ ਚੀਜ਼ ਹੈ।
ਹਾਂ। ਨਹੀਂ, ਹਾਂ।
ਸਟਿਚਿੰਗ ਕਰਨ ਲੱਗ ਜਾਓ, ਘਰ ਦੇ ਲੈਵਲ ਤੇ ਇੱਕ ਮਸ਼ੀਨ ਪੈਂਤੀ ਸੌ ਦੀ ਲਿਆ ਕੇ ਰੱਖ ਲਓ, ਉਹ ਵੀ ਤਾਂ ਪੈਂਤੀ ਸੌ ਲਾ ਹੀ ਦਿੰਦੀਆਂ।
ਹਾਂ, ਪੈਂਤੀ ਸੌ ਲਾਏ ਨੇ
ਤੇ ਲਿਆ ਕੇ ਰੱਖ ਲਓ, ਤੁਸੀਂ ਸਟਿਚਿੰਗ ਕਰਨੀ ਸ਼ੁਰੂ ਕਰ ਦਿਓ। ਉਹਦੇ 'ਚ ਵੀ ਜੇ ਤੁਹਾਡੀ ਦਿਲਚਸਪੀ ਨਹੀਂ, ਹੋਰ ਘਰੇਲੂ ਕੰਮ ਕਿੰਨੇ ਆ, ਅਚਾਰ ਬਣਾਉਣਾ, ਦਰੀਆਂ ਬੁਣਨਾ, ਦਰੀਆਂ ਨਾ ਬੁਣੋ, ਹੋਰ ਬੜੀਆਂ ਲੋਕ ਨਾ ਹੱਥਾਂ ਦੀ ਐਸੀ ਕਾਰੀਗਰੀ ਕਰਦੇ ਆ, ਪੇਂਟਿੰਗ ਕਿੰਨੀਆਂ ਸੋਹਣੀਆਂ ਸੋਹਣੀਆਂ ਪੇਂਟਿੰਗ ਲੋਕ ਹਜ਼ਾਰਾਂ ਲੱਖਾਂ 'ਚ ਵੇਚਦੇ ਆ, ਪਰ ਨਹੀਂ, ਇਹਨਾਂ ਨੇ YouTube ਹੀ ਕੁੱਟਣੀ ਆ।
ਹੂੰ ਹੂੰ। ਹਾਂ ਹਾਂ ਭੈਣੇ, ਪੇਂਟਿੰਗ ਕਿੰਨੀ ਕੁ ਸੋਹਣੀ ਕਰਦੇ ਨੇ। ਹਾਂ ਹਾਂ ਹਾਂ। ਭੈਣੇ, ਇਹ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਗੰਦ ਪਾਤਾ ਕੁੜੀਆਂ ਨੇ ਜੀ।
ਹਾਂ ਲੈ, ਮੈਂ ਕਿਹਾ ਸੀ ਵੀ ਕਿਹੜੇ ਪਾਸੇ ਕਮਾਈ ਕਰਨੀ ਹੈ, ਕਿਹੜੇ ਪਾਸੇ ਲੱਗ ਗਈਆਂ।
ਕਮ- ਹਾਂ ਤੇ ਮੈਂ ਤੈਨੂੰ ਉਹੀ ਦੱਸਦਾ ਭੈਣੇ ਵੀ ਇਹ ਜਿਹੜੀ ਕੁੜੀਆਂ ਕਮਾਈ ਗੰਦ ਕਾਹਤੋਂ ਪਾਉਣ ਲੱਗ ਗਏ ਇੱਕ ਸਿਰਫ ਕਮਾਈ ਕਰਕੇ।
ਨੇਕ ਦਸਾਂ ਨੌਹਾਂ ਦੀ ਕਿਰਤ ਕਰਨ ਨੂੰ ਕਹਿ ਰਹੀ ਆ, ਤੇ ਹੁਣ ਜੇ ਤੁਸੀਂ ਦਸਾਂ ਨੌਹਾਂ ਦੀ ਕਿਰਤ ਨਹੀਂ ਕਰਨੀ ਕੱਢਣਾ, ਤਾਂ ਤੁਸੀਂ ਜਲੂਸ ਤੇ ਆਪਦੀ ਬੇਇੱਜ਼ਤੀ ਹੀ ਕਰਾਉਣੀ ਆ, ਤੇ ਫਿਰ ਤੁਹਾਨੂੰ ਤਾਂ ਹੀ ਤਾਂ ਖੁੱਲ ਨਹੀਂ ਮਿਲਦੀ।
ਹੂੰ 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 ਹੂੰ।
ਕਿਉਂ ਨਹੀਂ ਖੁੱਲ ਮਿਲਦੀ ਕੁੜੀਆਂ ਨੂੰ?
ਹਾਂ ਹਾਂ।
ਇਹਨਾਂ ਗੱਲਾਂ ਕਰਕੇ ਨਹੀਂ ਮਿਲਦੀ, ਤੁਹਾਡੀਆਂ ਕਰਤੂਤਾਂ ਨਹੀਂ ਚੰਗੀਆਂ।
ਭੈਣੇ, ਉਹੀ ਗੱਲ ਹੈ, ਜੇ ਕੁੜੀ ਜੇ ਕੁੜੀ ਨੂੰ ਖੁੱਲ੍ਹ ਮਿਲ ਜਵੇ ਤਾਂ ਮੰਨ ਲਓ ਵੀ ਉਹ ਉਹ ਮੁੰਡੇ ਤੋਂ ਵੀ ਗਾਹਾਂ ਲੰਘ ਜਾਂਦੀ ਹੈ।
ਹਾਂ ਲੰਘ ਜਾਂਦੀਆਂ ਨੇ, ਪਰ ਕੁਝ ਕੁ ਕੁੜੀਆਂ, ਦਸ ਕੁ ਪਰਸੈਂਟ ਕੁੜੀਆਂ ਜਿਨ੍ਹਾਂ ਨੇ ਸੋਸ਼ਲ ਮੀਡੀਆ, ਗਿਣਵੇਂ ਚੁਣਵੇਂ ਜੇ ਨਾਮ ਹੈ, ਜਿਹੜੀਆਂ ਕੁੜੀਆਂ ਨੇ ਸੋਸ਼ਲ ਮੀਡੀਆ ਤੇ ਗੰਦ ਪਾਉਂਦੀਆਂ ਤੇ ਆਪਦੇ ਆਪ ਨੂੰ ਇਹ ਕਹਿੰਦੀਆਂ ਫੈਮਿਨਿਸਟ ਹੋ ਗਈ ਆ, ਜਾਂ ਮੰਨ ਲਓ ਵੀ ਸਟਾਰ, ਸੁਪਰਸਟਾਰ।
ਹਾਂ ਹਾਂ, ਸਟਾਰ। ਹੂੰ
ਜਦੋਂ ਇੱਕ ਹੋਰ ਕੁੜੀ ਹੈ ਵੀ ਜਦੋਂ ਮੇਰੇ ਤੇ ਬਿਪਤਾ ਸੀ, ਜਾਂ ਕਹਿਣਗੇ ਜਦੋਂ ਮੇਰੇ ਤੇ ਬਿਪਤਾ ਸੀ ਉਹ ਤੁਸੀਂ ਸਾਥ ਨਹੀਂ ਦਿੱਤਾ, ਤੇ ਹੁਣ ਤੁਸੀਂ ਮੈਨੂੰ ਸਮਝਾਉਣ ਵਾਲੇ ਕੌਣ ਹੁੰਦੇ ਹੋ, ਹਨਾ ਇਹ ਉਹ।
ਹੂੰ। ਹਾਂ ਹਾਂ,
ਤੇ ਬਈ ਬਿਪਤਾ 'ਚ ਕੋਈ ਸਾਥ ਨਹੀਂ ਦਿੰਦਾ ਹੁੰਦਾ, ਇਹ ਸਮਾਜ ਦੀ ਰੀਤ ਆ।
ਸਹੀ ਗੱਲ ਹੈ। ਹੂੰ।
ਖੁਸ਼ੀਆਂ ਦੇ ਵਿੱਚ ਭੰਗੜੇ ਪਾਉਣ ਲਈ ਸਾਰੇ ਦੋਸਤ ਮਿੱਤਰ ਆਉਣਗੇ, ਪਰ ਜਦੋਂ ਤੁਹਾਡੇ ਤੇ ਬਿਪਤਾ ਹੋਈ ਨਾ, ਤੁਹਾਡਾ ਹੌਸਲਾ ਹੀ ਕੰਮ ਆਊਗਾ, ਖੜਦਾ ਵੀ ਨਹੀਂ।
ਜਦੋਂ ਤੇ ਮਾੜਾ ਟਾਈਮ ਕੋਈ ਨਹੀਂ ਆਉਂਦਾ ਭੈਣੇ, ਉੱਥੇ ਕੋਈ ਖੜਦਾ ਵੀ ਨਹੀਂ, ਬਣਾਉਣਾ ਛੱਡ ਦਿੰਦੇ ਨੇ ਲੋਕ। ਜੇ ਕਿਤੇ ਮਾੜਾ ਟਾਈਮ ਆ ਜੇ ਬੰਦੇ ਬਣਾਉਣਾ ਛੱਡ ਦਿੰਦੇ ਨੇ।
ਤੇ ਜੇ ਮਾੜਾ ਟਾਈਮ ਆ ਗਿਆ ਤੁਹਾਡੇ ਤੇ, ਤੇ ਤੁਸੀਂ ਇੰਨੀਆਂ ਗਿਰੀਆਂ ਘਟੀਆ ਸੀਗੀਆਂ ਕਿ ਤੁਸੀਂ ਆਪਦੇ ਕਿਰਦਾਰ ਵੇਚਤੇ, ਜ਼ਮੀਰ ਵੇਚਤੀ, ਤੁਸੀਂ ਆਪਦੀ ਕੱਪੜੇ ਲਾਤੇ, ਮਤਲਬ ਆਹ ਤੁਹਾਡਾ ਜ਼ਮੀਰ ਆ।
ਹਾਂ, ਕਰਦਾ। ਹਾਂ, ਕੱਪੜੇ ਲਾਤੇ। ਹਾਂ, ਸਿਰਫ ਇੱਕ ਪੈਸੇ ਕਰਕੇ।
ਹਾਂ ਇਦੋਂ ਤਾਂ ਫਿਰ ਮੈਨੂੰ ਲੱਗਦਾ ਹੁੰਦਾ ਇਦੋਂ ਤਾਂ ਮਰ ਜਾਣਾ ਵਧੀਆ ਸੀ ਯਾਰ।
ਹਾਂ, ਉਹ ਬੈਸਟ ਹੈ ਆਪਣੇ ਆਪਣੇ ਕੱਪੜੇ ਲਾ ਕੇ ਨਾ ਮਸ਼ਹੂਰ ਹੋਣ ਨਾਲੋਂ ਮਰਿਆ ਹੋਇਆ ਬੰਦਾ ਬੈਸਟ।
ਹਾਂ ਮਰਿਆ ਬੰਦਾ ਬੈਸਟ ਹੈ।
ਉਹਦੇ ਮਾਂ ਪਿਓ ਤਾਂ ਸੁੱਖੀ ਸੁਖੀ ਰਹਿੰਦੇ ਨੇ, ਮਾਂ ਪਿਓ ਸੁਖੀ
ਇੱਕ ਹੋਰ ਕੁੜੀ ਸੀ, ਪਤਾ ਨਹੀਂ ਕੌਣ ਸੀ, ਉਹ ਬਲੈਕਮੇਲ ਕਰਦੀ ਹੁੰਦੀ ਸੀ ਲੋਕਾਂ ਨੂੰ ਮੈਸੇਜ ਕਰ ਕਰਕੇ।
ਹਾਂ ਹਾਂ ਹਾਂ, ਉਹ ਤਾਂ ਪੁਲਿਸ ਕੇਸ ਵੀ ਬਹੁਤ ਬੜਾ ਬਣਿਆ।
ਹਾਂ, ਔਰ ਮੈਂ ਮੈਂ ਕੀ ਕਵਾਂ ਇਹੋ ਜਿਹੀਆਂ ਕੁੜੀਆਂ ਨੂੰ, ਮਤਲਬ ਮੈਂ ਮੈਂ ਮੂੰਹ ਹੀ ਨਹੀਂ ਲੱਗਣਾ ਚਾਹੁੰਦੀ।
ਹਾਂ, ਉਹ ਵੀ ਇੱਥੇ ਚੰਡੀਗੜ੍ਹ ਰਹਿੰਦੀ ਸੀ ਨਾ।
ਹਾਂ ਮੈਂ ਮੂੰਹ ਹੀ ਨਹੀਂ ਲੱਗਣਾ ਚਾਹੁੰਦੀ ਇਹੋ ਜਿਹੀਆਂ ਦੇ ਵੀ।
ਹਾਂ ਹਾਂ
ਇਨ ਇਹ ਸੱਚੀ ਕਵਾਂ ਵੀ ਮੈਂ ਪੈਰ ਦੇ ਵਿੱਚ ਨਹੁੰ ਦੇ ਮੈਲ ਫਸੀ ਹੁੰਦੀ ਉਹਦੇ ਵਰਗੀਆਂ ਵੀ ਨਹੀਂ, ਤਾਂ ਮੈਂ ਕੀ ਕਵਾਂ ਇਹਨਾਂ ਨੂੰ?
ਹਾਂ, ਸਹੀ ਗੱਲ ਹੈ।
ਗਲਤ ਨੂੰ ਤਾਂ ਗਲਤ ਹੀ ਕਹਿਣਾ ਨਾ। ਹੁਣ ਜੇ ਤੁਸੀਂ ਪੁੱਛੋਗੇ ਤੇ ਮੈਂ ਵੀ ਆਖਦਾ ਵੀ ਨਹੀਂ ਬਈ ਆਪਦਾ ਕੰਮ ਕਰਦੀਆਂ, ਕਿਉਂ ਕੰਮ ਕਰਦੀਆਂ?
ਹੂੰ ਹੂੰ। ਹਾਂ
ਹਾਂ ਮਾੜੀ ਮਾੜਾ ਨਾ ਬੋਲੋ, ਮੈਂ ਮੈਂ ਗਾਲ ਨਹੀਂ ਕੱਢੀ ਕੋਈ ਕਿਸੇ ਨੂੰ, ਕੋਈ ਮੈਂ ਭੱਦੀ ਸ਼ਬਦਾਵਲੀ ਨਹੀਂ ਵਰਤੀ ਤੁਹਾਡੇ ਲਈ, ਪਰ ਤੁਸੀਂ ਇੱਕ ਵਾਰੀ ਆਪਦੇ ਆਪ ਤੇ ਸੋਚ ਕੇ ਦੇਖਿਓ, ਤੁਹਾਡਾ ਭੈਣੇ ਅਖਵਾਉਣ ਨੂੰ ਜੀ ਨਹੀਂ ਕਰਦਾ?
ਹਾਂ ਹਾਂ। ਹੂੰ, ਹਾਂ
ਤੁਹਾਡਾ ਦਿਲ ਨਹੀਂ ਕਰਦਾ ਵੀ ਸਾਨੂੰ ਕੋਈ ਭੈਣੇ ਮੈਡਮ ਕਹਿ ਕੇ ਸਾਨੂੰ ਰਿਸਪੈਕਟ ਨਾਲ ਗੱਲ ਕਰੇ?
ਹਾਂ। ਜਿਵੇਂ ਹੁਣ ਅੱਜ ਮੈਂ ਤੁਹਾਨੂੰ ਭੈਣ ਕਹਿ ਰਹੀ ਸੀ।
ਹਾਂ ਇਹ ਇਹ ਬਈ ਤੁਹਾਡਾ ਕਿਰਦਾਰ ਡਿਜ਼ਰਵ ਕਰਦਾ ਹੁੰਦਾ ਵੀ ਲੋਕਾਂ ਤੋਂ ਕੀ ਅਖਵਾਉਣਾ ਹੈ।
ਹਾਂ ਹਾਂ, ਰਾਈਟ।
ਹਾਂ ਤੁਹਾਡੀ ਇੱਕ ਧੜਕ ਹੁੰਦੀ ਹੈ ਯਾਰ, ਇੱਕ ਮੜਕ ਹੁੰਦੀ ਹੈ।
ਭੈਣੇ, ਉਹੀ ਗੱਲ ਹੈ, ਜਦੋਂ ਮੈਂ ਤੁਹਾਨੂੰ ਮੈਸੇਜ ਕੀਤਾ ਨਾ, ਭੈਣ ਕਹਿ ਕੇ ਮੈਸੇਜ ਕੀਤਾ ਮੈਂ ਤੁਹਾਨੂੰ, ਹਨਾ, ਮੈਨੂੰ ਇਹ ਸੀ ਵੀ ਮੇਰੇ ਮੈਸੇਜ ਦਾ ਰਿਪਲਾਈ ਆਊਗਾ।
ਹਾਂ
ਨਹੀਂ, ਦੁਨੀਆ ਹੈਲੋ ਬਾਈ ਜੀ ਉਹ ਤਾਂ ਉਹਨਾਂ ਨੂੰ ਤਾਂ ਵੱਧ ਕਰ ਦਿੰਦੇ ਜਿਹੜੇ ਆ ਆਹ ਦੂਜੇ ਸੋਸ਼ਲ ਮੀਡੀਆ ਸਟਾਰ ਨੇ, ਇਹਨਾਂ ਨੂੰ ਦੇ ਲਓ ਕਿੰਨੇ ਕੁ ਮੈਸੇਜ ਆਉਂਦੇ ਹੋਣਗੇ।
ਹਾਂ ਇਹ ਉਹ ਹਾਂ ਹਾਂ ਮੈਨੂੰ ਨਹੀਂ ਪਤਾ ਵੀ ਤੁਸੀਂ ਉਹਨਾਂ ਦੇ ਜਵਾਬ ਦਿੰਦੇ ਹੋ ਕਿ ਨਹੀਂ ਦਿੰਦੀਆਂ, ਪਰ ਇੱਕ ਸਟੇਟਸ ਬਣਾਉਣਾ ਚਾਹੀਦਾ ਬੰਦੇ ਨੂੰ ਆਪਦਾ ਵੀ ਹਾਂ ਰਿਸਪੈਕਟ ਮਿਲੇ।
ਹੂੰ। ਹਾਂ, ਆਪਦਾ ਕਿਰਦਾਰ ਰੱਖਣਾ ਚਾਹੀਦਾ ਬਈ, ਸਟੈਂਡ।
ਹਾਂ ਮੈਂ ਨਹੀਂ ਕਹਿੰਦੀ, ਮੈਨੂੰ ਵੀ ਤੇ ਗਾਲਾਂ ਤਾਂ ਕੱਢੀ ਜਾਂਦੇ ਰਹਿੰਦੇ ਆ, ਪਰ ਮੈਨੂੰ ਪਤਾ ਮੈਂ ਸਹੀ ਆ, ਮੈਨੂੰ ਪਤਾ, ਪਰ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਮੈਂ ਸਹੀ ਆ।
ਹਾਂ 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 ਹਾਂ।
ਸਹੀ ਗੱਲ।
ਤੁਸੀਂ ਇਹ ਵੀ ਨਹੀਂ ਕਹਿ ਸਕਦੀਆਂ ਵੀ ਮੈਂ ਸਹੀ ਆ, ਤੁਸੀਂ ਉਹ ਕਿਹੜੇ ਮੂੰਹ ਨਾਲ, ਹਾਂ ਕਹਿ ਹੀ ਨਹੀਂ ਸਕਦੀਆਂ, ਪਰ ਫਿਰ ਵੀ ਕਹਿ ਦਿੰਦੀਆਂ।
ਹਾਂ, ਉਹ ਉਹ ਕਹਿ ਨਹੀਂ ਸਕਦੀ ਆਪਣੀ।
ਮੈਨੂੰ ਐ ਨੀ ਸਮਝ ਆਉਂਦੀ ਕਿਉਂ ਕਹਿ ਦਿੰਦੀਆਂ, ਹਨਾ ਵੀ ਸਭ ਤੋਂ ਘਟੀਆ ਗੱਲ ਇਹ, ਫਿਰ ਵੀ ਕਹਿ ਦਿੰਦੇ।
ਹਾਂ, ਬੜੀ ਮਸ਼ਹੂਰੀ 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 ਪੈਸਾ ਇਹੀ ਚੀਜ਼ ਬੜੇ ਪੈਸੇ ਪੈਸੇ ਨੇ ਬੜੇ ਬਹੁਤ ਕੁਝ ਕਰਾ।
ਹਾਂ, ਮਸ਼ਹੂਰੀ ਨੇ ਪੱਟਤੀ ਇੱਕ ਤਾਂ ਦੁਨੀਆ। ਬਈ ਕਰ ਕਮਾਓ, ਬਾਹਲੀ ਚੰਗੀ ਚੀਜ਼ ਆ ਪੈਸਾ ਕਮਾਉਣਾ। ਮੈਂ ਕਹਿੰਦੀ ਹਾਂ ਸੋਸ਼ਲ ਮੀਡੀਆ ਜ਼ਰੀਏ ਵੀ ਕਮਾਓ।
ਹਾਂ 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 ਹਾਂ, ਆਪਾਂ ਸੋਸ਼ਲ ਮੀਡੀਆ ਤੇ ਹੀ ਆਪਣੇ ਆਤੇ ਚਲਾਉਂਦੇ ਆ।
ਆਪਾਂ ਵੀ ਸਾਰੇ ਚੈਨਲ ਚਲਾਉਂਦੇ ਆ, ਸਾਰੇ ਚਲਾਉਂਦੇ ਆ, ਆਪਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿਹੜੀ ਚੀਜ਼ ਸਮਾਜ ਸਮਾਜ ਲਈ ਉਹ ਚੀਜ਼ ਪਰੋਸ ਕੇ ਦਿਓ ਜਿਹੜੀ ਸਮਾਜ ਦੇ ਕੰਮ ਦੀ ਹੋਵੇ।
ਹਾਂ, ਕੰਮ ਦੀ ਹੋਵੇ
ਇਹ ਕੰਮ ਨਾ ਕਰੋ ਯਾਰ ਵੀ ਸਮਾਜ ਦੇ ਵਿੱਚ ਛੋਟੇ ਛੋਟੇ ਬੱਚਿਆਂ ਤੇ ਗੰਦਾ ਅਸਰ ਪਵੇ, ਗਲਤ ਅਸਰ ਪਵੇ।
ਵੀ ਆਪਦੇ ਵੀ। ਹੂੰ ਭੈਣੇ, ਹੁਣ ਜਦ ਕੋਈ ਮੋਬਾਈਲ ਖੋਲਦਾ ਤਾਂ ਇਹ ਦੇਖਦਾ ਵੀ ਇਹਨਾਂ ਦੀ ਵੀਡੀਓ ਪਹਿਲਾਂ ਆ ਗਈ, ਕਿਉਂਕਿ ਕਿਸੇ ਨੇ ਲਾਈਕ ਕੀਤੀਆਂ ਨੇ, ਇਹ ਮਸ਼ਹੂਰ ਵੀ ਤਾਂ ਹੀ ਹੁੰਦੇ ਨੇ ਜੇ ਆਪਣੇ ਕਰਕੇ ਲਾਈਕ ਕਰਦੇ ਨੇ, ਉਹਨੂੰ ਫੋਲੋ ਕਰਦੇ ਨੇ।
ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਹਾਂ, ਮੈਂ ਤਾਂ ਕਿਹਾ ਸੀ ਇੱਕ ਗੱਲ,
ਮੈਨੂੰ ਇਹ ਨਹੀਂ ਸਮਝ ਲੱਗਦੀ ਉਹਨੂੰ ਫੋਲੋ ਕਰਕੇ ਕਰਨਾ ਕੀ ਤੁਸੀਂ।
ਨਹੀਂ ਨਹੀਂ ਮੈਂ ਕਿਹਾ ਸੀ, ਕਹਿੰਦੇ ਆ ਕਿ ਮੈਂ ਮੈਂ ਇੱਕ ਵਾਰੀ ਭੱਦੀ ਸ਼ਬਦਾਵਲੀ ਦੀ ਗੱਲ ਕਰਦੇ ਸੀ। ਮੈਂ ਕਹਿੰਦੀ ਹੁੰਦੀ ਹਾਂ ਜਦੋਂ ਕੋਈ ਕੁਝ ਬੋਲਦਾ ਹੁੰਦਾ ਨਾ, ਸਾਰਿਆਂ ਨੂੰ ਇਹ ਕਰਨਾ ਚਾਹੀਦਾ ਵੀ ਸੁਣੋ, ਠੀਕ ਹੈ, ਚੰਗੀ ਲੱਗਦੀ ਹੈ ਹਾਂਜੀ ਕਹਿ ਦੋ, ਨਹੀਂ ਲੱਗਦੀ ਟਪਾ ਦੋ।
ਹਾਂ ਹੂੰ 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 ਹੂੰ
ਅਗਲੀ ਵਾਰ ਉਹਦੀ ਕੋਈ ਵੀਡੀਓ ਆਉਂਦੀ ਹੈ ਸੁ ਨਾ ਹੀ ਸੁਣੋ ਫਿਰ, ਜੇ ਤੁਹਾਨੂੰ ਨਹੀਂ ਪਸੰਦ ਆਈ ਨਾ ਸੁਣੋ, ਜੇ ਚੰਗੀ ਲੱਗਦੀ ਹੈ ਤਾਂ ਸੁਣ ਲਓ।
ਹੂੰ ਨਹੀਂ, ਹਾਂ, ਤਾਂ ਸੁਣ
ਪਰ ਲੋਕ ਕੀ ਕਰਦੇ ਆ, ਉੱਤੇ ਥੱਲੇ ਜਾ ਜਾ ਕੇ ਕਮੈਂਟ number ਹਨਾ, ਹਾਂ ਕਮੈਂਟ ਨੰਬਰ, ਗੰਦਾ ਗੰਦੀ ਵਰਡਿੰਗ ਜਿਹੜੀ ਆਪਾਂ ਬੋਲ ਹੀ ਨਹੀਂ ਸਕਦੇ।
comment like like comment number. ਹਾਂ ਬੜੇ ਉਹ ਇਹੋ ਜਿਹੇ ਕਮੈਂਟ ਹੁੰਦੇ ਨੇ ਵੀ ਬੰਦਾ ਪੜ੍ਹ ਵੀ ਨਹੀਂ ਸਕਦਾ।
ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਵੀ ਬੋਡੀ ਦੇ ਪ੍ਰਾਈਵੇਟ ਪਾਰਟ ਦਾ ਨਾਮ ਇੱਕ ਕਮੈਂਟ 'ਚ ਲਿਖ ਕੇ ਕੀ ਹੋ ਜਾਊਗਾ।
ਹਾਂ, ਉਹ ਨਹੀਂ ਭੈਣੇ, ਇਹ ਦੇਖ, ਉਹ ਜਿਹੜਾ ਕਮੈਂਟ ਲਿਖਤਾ, ਚਾਹੇ ਉਹ ਮੈਂ ਲਿਖਿਆ ਜਾਂ ਕਿਸੇ ਹੋਰ ਨੇ ਲਿਖਿਆ, ਮੇਰੀਆਂ ਭੈਣਾਂ ਜਾਂ ਉਹਦੀਆਂ ਭੈਣਾਂ ਵੀ ਦੇਖਦੀਆਂ ਹੋਣਗੀਆਂ।
ਫੇਕ ਆਈਡੀਜ਼ ਹੁੰਦੀਆਂ ਉਹਨਾਂ ਦੀਆਂ, ਚੱਕਰ ਇਹ ਵੀ ਹੈ ਨਾ, ਫੇਕ ਫੇਕ ਆਈਡੀਜ਼ ਹੁੰਦੇ ਆ, ਫੇਕ ਆਈਡੀਜ਼ ਬਣਾਉਂਦੇ ਨੇ।
ਹਾਂ, ਚੱਕਰ ਇਹ ਵੀ ਆ, ਫੇਕ ਆਈਡੀਆਂ ਤੋਂ ਕਰਦੇ ਨੇ। ਹਾਂ,
ਪਰ ਮਤਲਬ ਤੁਹਾਡੀ ਸਾਈਕੀ, ਤੁਸੀਂ ਆਪਦੀ ਅਕਲ ਦਾ ਅੰਦਾਜ਼ਾ ਲਾਓ ਵੀ ਫਿਰ ਕੀ ਹੋ ਜਾਊਗਾ ਯਾਰ।
ਸਿੱਧੇ ਮੱਥੇ ਕੋਈ ਟੱਕਰਦਾ, ਸਿੱਧੇ ਮੱਥੇ ਨਹੀਂ।
ਚਾਹੇ ਚਾਹੇ ਮੈਂ ਕਹਿੰਦੀ ਹਾਂ ਗੰਦੀ ਤੋਂ ਗੰਦੀ ਕੁੜੀ ਨੇ ਪੋਸਟ ਪਾਈ ਹੈ, ਤੁਸੀਂ ਤੁਹਾਨੂੰ ਲੋੜ ਨਹੀਂ ਆਪਦੀ ਜ਼ੁਬਾਨ ਗੰਦੀ ਕਰਨ ਦੀ, ਜੇ ਤੁਸੀਂ ਸਹੀ ਹੋ ਤਾਂ ਲੋੜ ਨਹੀਂ ਹੈਗੀ, ਬਸ ਠੀਕ ਆ ਯਾਰ।
ਹੂੰ ਹੂੰ
ਫਿਰ ਜੇ ਵਿਰੋਧ ਕਰਨਾ, ਮੈਂ ਕਹਿੰਦੀ ਹਾਂ ਵੀ ਵਿਰੋਧ ਕਰੋ, ਮੈਂ ਇਹ ਵੀ ਨਹੀਂ ਕਹਿੰਦੀ।
ਹੂੰ ਹੂੰ
ਫਿਰ ਆਖ ਦਿੰਦੇ ਆ ਵੀ ਤੂੰ ਕਹਿੰਦੀ ਆ ਵੀ ਅਸੀਂ ਪੋਸਟਾਂ ਪਾਉਣੋਂ ਨਹੀਂ ਹਟਦੀਆਂ, ਤੁਸੀਂ ਸਾਨੂੰ ਗਾਲਾਂ ਕੱਢਣੋਂ ਹਟ ਜਾਓ।
ਹੂੰ
ਮੈਂ ਇਹ ਨਹੀਂ ਕਿਹਾ ਵੀ ਗਾਲਾਂ, ਮੈਂ ਕਿਹਾ ਵੀ ਗਾਲਾਂ ਕੱਢਣੋਂ ਹਟ ਜਾਓ, ਮੈਂ ਇਹ ਨਹੀਂ ਕਿਹਾ ਵੀ ਅਸੀਂ ਪੋਸਟਾਂ ਪਾਉਣੋਂ ਹਟ ਜਾਂਗਾ।
ਹੂੰ ਹਾਂ
ਪੋਸਟਾਂ ਜਿਹੜੀ ਨੇ ਪਾਉਣੀ ਆ ਉਹਨੇ ਪਾਉਣੀ ਆ, ਪਰ ਉਹਦਾ ਵਿਰੋਧ ਇੱਕ ਤਰੀਕੇ ਨਾਲ ਕਰੋ, ਸੋਹਣੇ ਸਾਰਥਿਕ ਸ਼ਬਦਾਂ 'ਚ ਕਰੋ, ਤੁਹਾਡੀ ਸ਼ਬਦਾਵਲੀ ਢੁਕਵੀਂ ਹੋਵੇ।
ਹਾਂ ਹਾਂ, ਸਹੀ ਹੋਣੀ ਚਾਹੀਦੀ ਹੈ।
ਹਾਂ, ਤੁਹਾਨੂੰ ਸਵਾਲ ਹੀ ਨਹੀਂ ਚੁੱਕਣੇ ਆਉਂਦੇ ਯਾਰ, ਕੀ ਕਰਦੇ ਹੋ?
ਅਸੀਂ ਵੀ ਭੈਣੇ ਜਿਵੇਂ ਹੁਣ ਆਹ ਚਲਾਉਣੇ ਆ ਨਾ, ਚੈਨਲ ਚਲਾਉਣੇ, ਤਾਂ ਅਸੀਂ ਪਹਿਲਾਂ ਕਹਿੰਦੇ ਵੀ ਹਰੇਕ ਸਵਾਲ ਦਾ ਜਵਾਬ ਦੇਵਾਂਗੇ, ਪਰ ਉਹ ਸਿੱਧੀ ਸ਼ਬਦਾਵਲੀ ਚ ਹੋਵੇ।
ਹਾਂ ਮੈਂ
ਜੇ ਤੁਸੀਂ ਹੋਰ ਸਵਾਲ ਪੁੱਛੋਗੇ ਤਾਂ ਅਸੀਂ ਕਮੈਂਟ ਡਿਲੀਟ ਕਰਾਂਗੇ, ਹੋਰ ਤਾਂ ਡਿਲੀਟ ਨਹੀਂ।
ਹਾਂ ਡਿਲੀਟ ਨਹੀਂ, ਡਿਲੀਟ ਮੈਂ ਤਾਂ ਡਿਲੀਟ ਮੇਰੀ ਆਪਦੀ ਪ੍ਰੋਫਾਈਲ ਮੈਂ ਤਾਂ ਕਦੇ ਨਹੀਂ ਡਿਲੀਟ ਕੀਤਾ।
ਹਾਂ ਭੈਣੇ, ਲੋਕ ਨਾ ਪਤਾ ਹੀ ਨਹੀਂ ਲੱਗਦਾ।
ਮੈਂ ਠੀਕ ਆ, ਬੋਲੀ ਜਾਓ।